ਤਸਵੀਰਾਂ ਵਿਖਾਵਾਂਗੇ ਪਿੰਡ ਰਾਮਪੁਰੇ ਦੀਆਂ, ਜਿੱਥੋਂ ਤੱਕ ਕਿ ਜਸ਼ਨਪ੍ਰੀਤ ਉਮਰ ਸੋਲਾਂ ਸਾਲ ਘਰੋਂ ਬਾਹਰ ਜਾਂਦਾ ਪਰ ਘਰ ਵਾਪਸ ਨਹੀਂ ਆਉਂਦਾ। ਤੁਹਾਨੂੰ ਤਸਵੀਰਾਂ ਜ਼ਰੂਰ ਵਿਖਾਵਾਂਗੇ ਉਸ ਘਰ ਦੀਆਂ। ਇਹ ਘਰ ਨੇ ਜਸ਼ਨਪ੍ਰੀਤ ਦਾ। ਜਸ਼ਨ ਦੇ ਪਿਤਾ ਜੇ ਤੁਸੀਂ ਦੇਖ ਸਕਦੇ ਹੋ, ਪਿਤਾ ਦੁਬਈ ਵਿੱਚ ਨੌਕਰੀ ਕਰਦੇ ਸੀ, ਪਰ ਜਦੋਂ ਪਤਾ ਲੱਗਾ ਵੀ ਜਸ਼ਨਪ੍ਰੀਤ ਐਤਵਾਰ ਦਾ ਘਰੋਂ ਗਿਆ ਵਾ, ਉਸ ਤੋਂ ਬਾਅਦ ਬੌੜਿਆ ਨਹੀਂ ਵਾਪਸ ਅਤੇ ਪਿਤਾ ਵੀ ਜਿਹੜਾ ਕਿ ਛੁੱਟੀ ਲੈ ਕੇ ਦੁਬਈ ਤੋਂ ਘਰੇ ਵਾਪਸ ਆ ਗਿਆ। ਮਾਤਾ ਦੇ ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ। ਆਪਣੇ ਪੁੱਤ ਦੀ ਫੋਟੋ ਮੋਬਾਈਲ ਵਿੱਚ ਤੁਹਾਨੂੰ ਦਿਖਾਈ ਜਾ ਰਹੀ ਆ ਅਤੇ ਜਸ਼ਨਪ੍ਰੀਤ ਇੱਕ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ ਅਤੇ ਕਹਿੰਦੇ ਵੀ ਘਰ ਦੀ ਜ਼ਿੰਮੇਵਾਰੀ ਸਾਰੀ ਜਸ਼ਨਪ੍ਰੀਤ ਤੇ ਸੀ। ਬੜਾ ਹੀ ਹੋਣਹਾਰ ਬੱਚਾ ਸੀ, ਪਰ ਅਜਿਹਾ ਮਨ 'ਚ ਕੀ ਆਉਂਦਾ ਜਸ਼ਨਪ੍ਰੀਤ ਦੇ ਵੀ ਜਿਹੜਾ ਘਰੋਂ ਸਾਢੇ ਗਿਆਰਾਂ ਵਜੇ ਘਰੋਂ ਜਾਂਦਾ ਐਤਵਾਰ ਨੂੰ ਤੇ ਉਸ ਤੋਂ ਬਾਅਦ ਬੋੜਦਾ ਨਹੀਂ ਆ। ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਅੱਜ ਵੀ ਆਪਣੇ ਪੁੱਤ ਨੂੰ ਜਸ਼ਨਪ੍ਰੀਤ ਨੂੰ ਯਾਦ ਕਰਕੇ ਅੱਖਾਂ ਭਰ ਆਉਂਦੀਆਂ ਨੇ।
ਬਹੁਤ ਜ਼ਿਆਦਾ ਸਰ, ਮੈਂ ਤੇ ਜਦੋਂ ਮੈਨੇ ਮੈਨੂੰ ਰਾਤ ਨੀਂਦ ਵੀ ਨਹੀਂ ਆਉਂਦੀ। ਮੈਂ ਤਾਂ ਰਾਤ ਵੀ ਉੱਠ ਕੇ ਮੈਨੇ ਮੇਰਾ ਪੁੱਤ ਕਿੱਥੇ ਹੋਊਗਾ, ਹੁਣ ਵੀ ਮੈਨੂੰ ਫੋਨ ਕਰਦੇ, ਹੁਣ ਵੀ ਕਰਦੇ। ਕੋਈ ਨਾ ਦਿੰਦਾ ਉਹਦਾ ਕੋਈ ਫੋਨ ਆ ਨਾ ਕੋਈ ਕੁਛ ਆ। ਮੇਰਾ ਨੰਬਰ ਵੀ ਉਹਨੂੰ ਯਾਦ ਹੈ, ਨਹੀਂ ਉਹਨੇ ਕੀਤਾ ਮੈਨੂੰ ਫੋਨ ਵੀ ਨਹੀਂ ਕੀਤਾ। ਹਾਂਜੀ ਸਰ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਤਾਂ ਤੁਹਾਡਾ ਵੀ ਫੋਨ ਆਇਆ ਜਦੋਂ ਤੁਸੀਂ ਕਿਹਾ ਜਸ਼ਨਪ੍ਰੀਤ ਦੀ ਮੰਮੀ ਬੋਲਣ ਡਏ, ਮੈਨੂੰ ਉਸ ਵੇਲੇ ਮੈਂ ਕਿਹਾ ਹੋ ਸਕਦਾ ਸ਼ਾਇਦ ਕਿਤੇ ਉਹਦਾ ਹੀ ਕਿਸੇ ਨੇ ਫੋਨ ਮੈਨੂੰ ਕੀਤਾ ਹੋਵੇ। ਬੜੀ ਖੁਸ਼ੀ ਹੁੰਦੀ, ਮੈਂ ਤਾਂ ਉਸ ਵੇਲੇ ਫੋਨ ਚੁੱਕਦੀ। ਮੈਂ ਕਦੀ ਓਪਰਾ ਨੰਬਰ ਨਹੀਂ ਚੁੱਕਿਆ, ਉਹਦਾ ਕਰਕੇ ਮੈਂ ਉਸੇ ਵੇਲੇ ਮੈਨੂੰ ਚੁੱਕਣਾ ਪੈਂਦਾ ਵੀ ਕੀਤਾ ਮੇਰੇ ਪੁੱਤ ਨੇ ਮੈਨੂੰ ਕਿਤੇ ਫੋਨ ਹੀ ਨਾ ਕਰ ਦਿੱਤਾ ਹੋਵੇ। ਇਹ ਮੇਰੇ ਨਾਲੋਂ ਪਤਾ ਨਹੀਂ ਲੱਗਾ ਕਿਹੜੇ ਵੇਲੇ ਉੱਠ ਕੇ ਸਾਢੇ ਗਿਆਰਾਂ ਵਜੇ ਚਲ ਗਿਆ ਵਾ, ਉਸ ਤੋਂ ਬਾਅਦ ਘਰ ਵਾਪਸ ਨਹੀਂ ਆਇਆ। ਆਏ ਆ ਵੱਡੀ ਗੁੜੀਆ ਤੇ ਜਵਾਈ ਆਏ ਦੋਵੇਂ ਜਣੇ, ਤੇ ਉਹਨਾਂ ਵਾਸਤੇ ਦੁੱਧ ਨਹੀਂ ਹੈਗਾ ਘਰ, ਤੇ ਦੁੱਧ ਲੈਣ ਵਾਸਤੇ ਇਹਦਾ ਅਸੀਂ ਮੁੜ ਕੇ ਵੇਖਿਆ ਵਾ ਮੁੰਡੇ ਨੂੰ ਤੇ ਕਿਤੇ ਨਹੀਂ ਸਾਨੂੰ ਦਿਖਿਆ। ਤੇ ਉਹ ਫਿਰ ਅਸੀਂ ਭਾਲ ਚਾਲ ਕੀਤੀ, ਸਾਨੂੰ ਕਿਤੇ ਨਹੀਂ, ਨਾ ਪਿੰਡ 'ਚੋਂ ਬਾਹਰ, ਮੁੜ ਕੇ ਪਤਾ ਹੀ ਨਹੀਂ ਲੱਗਾ ਸਾਨੂੰ ਕਿੱਧਰ ਨੂੰ ਚਲ ਗਿਆ ਵਾ। ਨਹੀਂ ਭਾਜੀ, ਕਦੀ ਨਹੀਂ ਗਿਆ ਮੇਰੇ ਤੋਂ ਬਗੈਰ, ਉਹ ਰਹਿੰਦਾ ਨਹੀਂ। ਜਿੱਥੇ ਜਾਂਦਾ ਸੀ ਉਹ ਮੇਰੇ ਨਾਲ ਹੀ ਜਾਂਦਾ ਸੀ, ਜਿੱਥੇ ਵੀ ਜਾਂਦਾ ਸੀ, ਇੱਥੋਂ ਤੱਕ ਵੀ ਜਾਂਦਾ ਸੀ ਮੇਰੇ ਨਾਲ ਹੀ ਜਾਂਦਾ ਸੀ। ਮੈਂ ਡਿਊਟੀ ਕਰਦੀ, ਮੇਰੇ ਨਾਲ ਹੀ ਚੌਵੀ ਘੰਟੇ ਮੇਰੇ ਨਾਲ ਹੀ ਹੁੰਦਾ ਸੀ। ਮੈਂ ਇੱਕ ਮਿੰਟ ਨਹੀਂ ਉਹਦਾ ਵਸਾਹ ਕਰਦੀ ਹੁੰਦੀ, ਨਾ ਮੈਂ ਉਹਨੂੰ ਡਰਦੀ। ਮੈਂ ਤਾਂ ਉਹਨੂੰ ਸਕੂਲ ਵੀ ਨਹੀਂ ਹਾਂ ਭਾਜੀ ਭੇਜਦੀ, ਉਹਨੇ ਦਸਵੀਂ ਕਲਾਸ ਵੀ ਛੱਡ ਦਿੱਤੀ, ਮੈਂ ਨਹੀਂ ਹਾਂ ਭੇਜਦੀ ਹੁੰਦੀ।
ਮੈਨੂੰ ਦੱਸੋ ਵੀ ਅ, ਕਿੱਥੋਂ ਤੁਸੀਂ ਆਏ ਜੇ, ਕਿਹੜੇ ਹਾਲਾਤਾਂ ਵਿੱਚ ਸੀ? ਜਸ਼ਨ ਦਾ ਤੁਹਾਨੂੰ ਕਦੋਂ ਪ- ਪਤਾ ਲੱਗਾ ਵੀ ਜਸ਼ਨ ਘਰੋਂ ਚਲਾ ਗਿਆ?
ਮੈਂ ਕੰਮ ਤੇ ਲੱਗਾ ਤੇ ਮੈਨੂੰ ਸ਼ਾਮੀ ਪਤਾ ਲੱਗਾ ਵਾ।
ਉਹਨੇ ਕੱਪੜੇ ਪਾਏ ਆ, ਚਿੱਟੀ ਟੀ-ਸ਼ਰਟ ਸੀ ਤੇ ਲਾਈਨਾਂ ਜਿਹੀਆਂ ਵਿੱਚ ਕਾਲੇ ਰੰਗ ਦੀਆਂ, ਤੇ ਜੀਨ ਦੀ ਉਹ ਲੋਵਰ ਪਾਇਆ ਵਾ ਕਾਲੇ ਰੰਗ ਦਾ, ਤੇ ਨੇਵੀ ਬਲੂ ਜਿਹੇ ਉਹਨੇ ਪੈਰਾਂ ਦੇ ਵਿੱਚ ਸਲੀਪਰ ਪਾਏ ਆ, ਖੱਟਾ ਪਰਨਾ ਵਾ ਸਿਰ ਤੇ, ਬਾਬਾ ਜੀ ਦਾ ਸਰੋਪਾ ਪਾਇਆ ਉਹਨੇ, ਉਹੀ ਰੱਖਦਾ ਹੁੰਦਾ ਸੀ ਸਿਰ ਤੇ। ਹਾਂ।
ਉੱਥੇ ਕੰਮ ਕਰਨੇ ਅਬੂ ਧਾਬੀ ਵਿੱਚ ਤੇ ਮੁੜ ਕੇ ਮੈਨੂੰ ਪਤਾ ਲੱਗਾ ਤੇ ਮੁੜ ਕੇ ਕੰਮ ਨੂੰ ਜੀਅ ਨਹੀਂ ਕੀਤਾ ਮੇਰਾ। ਫਿਰ ਮੈਂ ਅਗਲੇ ਦਿਨ ਛੁੱਟੀ ਕੀਤੀ, ਨਾ ਹੀ ਅਗਲੇ ਮੈਂ ਜਾਂਦਾ ਮੈਨੂੰ ਰੋਣ ਆ ਗਿਆ। ਮੈਂ ਆਪਣੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਮੇਰਾ ਛੁੱਟੀ ਦਾ ਮੇਰੇ ਕਰੋ। ਉਹਨਾਂ ਛੁੱਟੀ ਦਾ ਕੀਤਾ ਫਿਰ ਮੇਰਾ।
ਜੇ ਹੈਗਾ ਵੀ ਕਿਤੇ, ਮੈਂ ਤਾਂ ਕਹਿੰਦੀ ਚੱਲ ਵੀ ਗਿਆ, ਮੈਨੂੰ ਕੋਈ ਮੁਸੀਬਤ 'ਚ ਤਦ ਵੀ ਫੋਨ ਕਰਦੇ, ਮੈਨੂੰ ਜਾ ਕੇ ਲੈ ਆਵਾਂ ਵੀ ਮੰਮੀ ਮੈਂ ਆਹ ਮੁਸੀਬਤ 'ਚ ਫਸਿਆ, ਮੈਨੂੰ ਲੈ ਜਾ ਆ ਕੇ। ਹੋ ਸਕਦਾ ਵਾ ਪਤਾ ਨਹੀਂ ਗਾੜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਂ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਹੈ ਤੇ ਜਸ਼ਨਪ੍ਰੀਤ ਨੂੰ ਸੁਨੇਹਾ ਲਾ ਰਹੀ ਹੈ ਵੀ ਜਸ਼ਨਪ੍ਰੀਤ ਪੁੱਤ, ਜਿੱਥੇ ਵੀ ਕਿਤੇ ਹੈ, ਇੱਕ ਵਾਰੀ ਆਪਣੇ ਮਾਂ-ਬਾਪ ਨਾਲ, ਇੱਕ ਆਪਣੀ ਮਾਂ ਦੇ ਫੋਨ ਤੇ ਗੱਲ ਜ਼ਰੂਰ ਕਰ।
ਉੱਦਣ ਹੀ ਐਤਵਾਰ ਦੀ ਗੱਲ ਕਰਨ ਡਿਆ, ਅਜੇ ਮੈਂ ਕਿਸੇ ਨੂੰ ਦੱਸਣ ਡਿਆ, ਮੈਂ ਮੈਂ ਆਪਣੇ ਮੁੰਡੇ ਨੂੰ ਸਟੈਂਡ ਕਰਨਾ ਇੱਥੇ, ਮੈਂ ਲ- ਕੰਮ ਮੈਂ ਕਰਨਾ, ਲਾਇਸੈਂਸ ਮੈਂ ਬਣਾਉਣਾ ਡਰਾਈਵਰੀ ਦਾ ਇੱਥੇ, ਇਹਨੂੰ ਡਰਾਈਵ ਦਾ ਲਾਇਸੈਂਸ ਬਣਾਉਣਾ, ਡਰਾਈਵਰੀ ਸਿਖਾਉਣੀ ਮੈਂ ਮੈਂ ਉਹਦਾ ਸ਼ੌਕ ਪੂਰਾ ਕਰਨਾ, ਸਟੈਂਡ ਕਰਨਾ ਮੈਂ ਜਿੰਨਾ ਚਿਰ ਮੈਂ ਜੀਂਦਾ ਵਾਂ। ਅਤੇ ਮੈਨੂੰ ਕੀ ਪਤਾ ਮੈਂ ਨਾ ਭਾਣਾ ਵਰਤ ਜਾਣਾ ਵਾ ਉਹਨਾਂ ਨੂੰ।
ਬਹੁਤ ਜ਼ਿਆਦਾ ਸਰ, ਮੈਂ ਉਹਦੇ ਬਹੁਤ ਸੁਪਨੇ ਵੇਖੇ, ਉਹਨੇ ਆਪ ਵੀ ਬੜੇ ਵੇਖੇ, ਮੰਮੀ ਆਪਾਂ ਐਂ ਕਰਨਾ, ਜੂੰ ਕਰਨਾ ਵਾ, ਮੈਂ ਬਾਹਰ ਜਾਊਂਗਾ, ਮੈਂ ਤੈਨੂੰ ਲੈ ਕੇ ਜਾਊਂਗਾ, ਮੈਂ ਤੈਨੂੰ ਇਕੱਲੀ ਨੂੰ ਥੋੜ੍ਹੀ ਰਹਿਣ ਦੇਣਾ ਵਾ। ਬੜੇ ਬਹੁਤ ਜ਼ਿਆਦਾ ਵੇਖੇ ਸੀ ਸੁਪਨੇ ਤੇ ਮੈਂ ਬਹੁਤ ਉਹਦੇ ਵੇਖੇ ਸਰ, ਉਹਨੇ ਵੀ ਬੜੇ ਵੇਖੇ ਸੀ ਮੇਰੇ। ਨਾਲੇ ਰਹਿੰਦਾ ਵੀ ਨਹੀਂ ਸਰ ਉਹ ਮੇਰੇ ਤੋਂ ਬਗੈਰ, ਇੱਕ ਮਿੰਟ ਨਹੀਂ ਸੀ ਰਹਿੰਦਾ ਹੁੰਦਾ। ਪਤਾ ਨਹੀਂ ਉਹ ਕਿਸ ਤਰ੍ਹਾਂ ਬਾਹਰ ਚਲ ਗਿਆ, ਮੈਨੂੰ ਇਹ ਨਹੀਂ ਸਮਝ ਲੱਗਣ ਡਈ।
ਅਸੀਂ ਪਹਿਲਾਂ ਸੋਚਿਆ ਸੀ ਵੀ ਇੱਥੇ ਹੀ ਹੋਣਾ ਵਾ, ਜਾਂਦਾ ਨਹੀਂ ਹੁੰਦਾ ਬਾਹਰ। ਅਸੀਂ ਕਿਹਾ ਚੱਲ ਉਹਦਾ ਵੀ ਦਿਲ ਕਰ ਆਇਆ ਹੋਣਾ ਖੇਡਣ ਲਈ, ਕੀ ਪਤਾ ਖੇਡਣ ਹੀ ਗਿਆ ਹੋਵੇ ਬਾਹਰ ਕਿਤੇ।
ਸਰ ਬਹੁਤ ਜ਼ਿਆਦਾ ਮੇਰੇ ਮੇਰੇ ਦਿਲ ਨੂੰ ਕੋਈ ਪੁੱਛ ਕੇ ਵੇਖੇ ਮੇਰੇ 'ਤੇ ਕੀ ਬੀਤਣ ਡਈ ਹੈ। ਬਹੁਤ ਜ਼ਿਆਦਾ ਮੈਨੂੰ ਇਹ ਆ ਵੀ ਕਿੱਥੇ ਸੌਂਦਾ ਹੋਊਗਾ, ਕਿੱਥੇ ਬਹਿੰਦਾ ਹੋਊਗਾ, ਕਿੱਥੋਂ ਕੀ ਖਾਧਾ ਵੀ ਆ, ਕੁਛ ਕੁ ਨਹੀਂ ਖਾਧਾ। ਮੈਂ ਸ਼ਨੀਵਾਰ ਦੀ ਉਹਦੇ ਨਾਲ ਰਾਤ ਸਾਢੇ ਬਾਰਾਂ ਵਜੇ ਦੀ ਰੋਟੀ ਖਾਧੀ, ਉਸ ਤੋਂ ਬਾਅਦ ਮੇਰਾ ਨਹੀਂ ਜੀਅ ਕਰਦਾ ਰੋਟੀ ਨੂੰ।
ਮੈਂ ਮੇਰੇ ਤੋਂ ਉਹਦੇ ਆਏ ਸਾਲ ਹੀ ਸਭ ਤੋਂ ਪਹਿਲਾਂ ਮੈਂ ਵੱਡੀ, ਉਹਨੇ ਮੇਰੇ ਕੋਲ ਰੱਖੜੀ ਬਣਵਾਉਣੀ, ਫਿਰ ਉਹਨੇ ਕਹਿਣਾ ਮੈਂ ਛੋਟੀ ਕੋ, ਫਿਰ ਦੂਜਿਆਂ ਕੋ ਬਣਵਾਉਣੀ, ਪਹਿਲਾਂ ਪ੍ਰੀਤ ਤੂੰ ਆ ਰੱਖੜੀ ਲੈ ਕੇ। ਹੁਣ ਵੀ ਮੈਂ ਰੋਜ਼ ਹੀ ਇੱਕ ਇੱਕ ਦਿਨ ਗਿਣਦੀ ਵੀ ਉੱਨੀ ਤਰੀਕ ਕਿੱਦਣ ਆਉਣੀ। ਫਿਰ ਮੈਂ YouTube 'ਤੇ ਮਹੂਰਤ ਭਰ ਕੇ ਵੇਖਿਆ ਕਿਹੜਾ ਮਹੂਰਤ ਸਹੀ ਆ। ਮੈਂ ਜਸ਼ਨ ਨੂੰ ਕਿਹਾ, ਮੈਂ ਜਸ਼ਨ ਐਤਕੀ ਮੈਂ ਤੈਨੂੰ ਸਵੇਰੇ ਨਹੀਂ ਰੱਖੜੀ ਬੰਨ੍ਹਣੀ, ਮੈਂ ਸ਼ਾਮ ਨੂੰ ਰੱਖੜੀ ਬੰਨੂੰਗੀ। ਰੋਜ਼ ਹੀ ਇੱਕ ਇੱਕ ਦਿਨ ਮੈਂ ਗਿਣਦੀ, ਹੁਣ ਵੀ ਮੇਰਾ ਇੰਨਾ ਦਿਲ ਟੁੱਟਾ ਨਾ ਵੀ ਕਿੱਥੇ ਗਿਆ ਮੇਰਾ ਵੀਰ, ਅਜੇ ਤੱਕ ਨਹੀਂ ਘਰੇ ਆਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਤਸਵੀਰਾਂ ਵਿਖਾਵਾਂਗੇ ਪਿੰਡ ਰਾਮਪੁਰੇ ਦੀਆਂ, ਜਿੱਥੋਂ ਦਾ ਕਿ ਜਸ਼ਨਪ੍ਰੀਤ ਉਮਰ ਸੋਲਾਂ ਸਾਲ ਘਰੋਂ ਬਾਹਰ ਜਾਂਦਾ ਪਰ ਘਰ ਵਾਪਸ ਨਹੀਂ ਆਉਂਦਾ। ਤੁਹਾਨੂੰ ਤਸਵੀਰਾਂ ਜ਼ਰੂਰ ਵਿਖਾਵਾਂਗੇ ਉਸ ਘਰ ਦੀਆਂ। ਇਹ ਘਰ ਨੇ ਜਸ਼ਨਪ੍ਰੀਤ ਦਾ, ਹਲਕਾ ਅਟਾਰੀ ਦਾ ਪਿੰਡ ਰਾਮਪੁਰਾ। ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰ, ਭੈਣ ਭਰਾ, ਜਿਨ੍ਹਾਂ ਨੂੰ ਵੀ ਪਤਾ ਲੱਗਦਾ ਵੀ ਜਸ਼ਨਪ੍ਰੀਤ ਘਰੇ ਨਹੀਂ ਮੁੜਿਆ, ਉਸ ਤੋਂ ਬਾਅਦ ਰਿਸ਼ਤੇਦਾਰ, ਭੈਣਾਂ ਜਿਹੜੀਆਂ ਸਾਰੀਆਂ ਹੀ ਉੱਥੇ ਇਸ ਟਾਈਮ ਤੇ ਆ ਗਏ ਨੇ ਤੇ ਅੱਜ ਵੀ ਪਰਿਵਾਰਕ ਮੈਂਬਰ ਜਸ਼ਨਪ੍ਰੀਤ ਨੂੰ ਉਡੀਕ ਰਹੇ ਨੇ ਵੀ ਜਸ਼ਨ ਕਦੋਂ ਘਰੇ ਆਵੇ ਅਤੇ ਰਾਜੀ ਖੁਸ਼ੀ ਦਾ ਸੁਨੇਹਾ ਦੇਵੇ।
ਜਸ਼ਨ ਦੇ ਪਿਤਾ, ਜੇ ਤੁਸੀਂ ਦੇਖ ਸਕਦੇ ਹੋ, ਪਿਤਾ ਦੁਬਈ ਵਿੱਚ ਨੌਕਰੀ ਕਰਦੇ ਸੀ, ਪਰ ਜਦੋਂ ਪਤਾ ਲੱਗਾ ਵੀ ਜਸ਼ਨਪ੍ਰੀਤ ਐਤਵਾਰ ਦਾ ਘਰੋਂ ਗਿਆ ਵਾ, ਉਸ ਤੋਂ ਬਾਅਦ ਬੌੜਿਆ ਨਹੀਂ ਵਾਪਸ ਅਤੇ ਪਿਤਾ ਵੀ ਜਿਹੜਾ ਕਿ ਛੁੱਟੀ ਲੈ ਕੇ ਦੁਬਈ ਤੋਂ ਘਰੇ ਵਾਪਸ ਆ ਗਿਆ। ਮਾਤਾ ਦੇ ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ, ਆਪਣੇ ਪੁੱਤ ਦੀ ਫੋਟੋ ਮੋਬਾਈਲ ਵਿੱਚ ਤੁਹਾਨੂੰ ਦਿਖਾਈ ਜਾ ਰਹੀ ਆ ਅਤੇ ਜਸ਼ਨਪ੍ਰੀਤ ਇੱਕ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ ਅਤੇ ਕਹਿੰਦੇ ਵੀ ਘਰ ਦੀ ਜ਼ਿੰਮੇਵਾਰੀ ਸਾਰੀ ਜਸ਼ਨਪ੍ਰੀਤ 'ਤੇ ਸੀ। ਬੜਾ ਹੀ ਹੋਣਹਾਰ ਬੱਚਾ ਸੀ, ਪਰ ਅਜਿਹਾ ਮਨ 'ਚ ਕੀ ਆਉਂਦਾ ਜਸ਼ਨਪ੍ਰੀਤ ਦੇ ਵੀ ਜਿਹੜਾ ਘਰੋਂ ਸਾਢੇ ਗਿਆਰਾਂ ਵਜੇ ਘਰੋਂ ਜਾਂਦਾ ਐਤਵਾਰ ਨੂੰ ਤੇ ਉਸ ਤੋਂ ਬਾਅਦ ਬੋੜਦਾ ਨਹੀਂ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ, ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਅੱਜ ਵੀ ਆਪਣੇ ਪੁੱਤ ਨੂੰ ਜਸ਼ਨਪ੍ਰੀਤ ਨੂੰ ਯਾਦ ਕਰਕੇ ਅੱਖਾਂ ਭਰ ਆਉਂਦੀਆਂ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਹਲਕਾ ਅਟਾਰੀ ਦੇ ਪਿੰਡ ਰਾਮਪੁਰੇ ਦੀਆਂ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ ਵੀ। ਅ, ਭੈਣੇ, ਮੈਨੂੰ ਇਹ ਦੱਸ, ਜਸ਼ਨਪ੍ਰੀਤ ਕਦੋਂ ਘਰੋਂ ਗਿਆ ਵਾਪ ਗਿਆ ਸੀ ਤੇ ਕੁਛ ਦੱਸ ਕੇ ਗਿਆ ਹੋਵੇ ਤੁਹਾਨੂੰ ਕਿੱਥੇ ਚੱਲਿਆ ਮੈਂ?
ਨਹੀਂ ਭਾਜੀ, ਮੈਨੂੰ ਕੁਛ ਨਹੀਂ ਦੱਸ ਕੇ ਗਿਆ। ਮੈਂ ਡਿਊਟੀ ਕਰਦੀ ਗੁਰੂ ਨਾਨਕ ਹੋਸਪਿਟਲ, ਮੇਰੇ ਨਾਲ ਡਿਊਟੀ ਨਾਈਟ ਕਰਕੇ ਆਇਆ ਵਾ। ਉਸ ਤੋਂ ਬਾਅਦ ਆਪ ਵੀ ਆਣ ਕੇ ਨਹਾਤਾ, ਮੈਂ ਵੀ ਨਹਾਤੀ ਨੂਤੀ ਆ, ਰੋਟੀ ਰੂਟੀ ਖਾਧੀ ਆ, ਮੇਰੇ ਨਾਲ ਆਣ ਕੇ ਲੰਮੇ ਪਿਆ ਵਾ। ਤੇ ਮੈਂ ਕਿਹਾ, ਮੈਂ ਕਿਹਾ ਪੁੱਤ ਸੌਂ ਜਾ, ਪਰ ਰਾਤ ਨੂੰ ਫੇਰ ਜਾਣਾ, ਕੱਲ੍ਹ ਆਪਾਂ ਨੂੰ ਛੁੱਟੀ ਆ। ਮੈਂ ਮੁੜ ਕੇ ਸੌਂ ਗਈ ਆ। ਇਹ ਮੇਰੇ ਨਾਲੋਂ ਪਤਾ ਨਹੀਂ ਲੱਗਾ ਕਿਹੜੇ ਵੇਲੇ ਉੱਠ ਕੇ ਸਾਢੇ ਗਿਆਰਾਂ ਵਜੇ ਚਲ ਗਿਆ ਵਾ। ਉਸ ਤੋਂ ਬਾਅਦ ਘਰ ਵਾਪਸ ਨਹੀਂ ਆਇਆ। ਮੈਂ ਦੋ ਵਜੇ ਉੱਠੀ, ਮੈਂ ਉੱਠ ਕੇ ਫੋਨ ਚਾਣ ਕੀਤੀ ਕੁੜੀ ਨੂੰ, ਮੈਂ ਪੁੱਛਿਆ, ਕਹਿੰਦੀ ਨਹੀਂ ਮੰਮੀ, ਮਾਸੀ ਘਰ ਟੀ ਵੀ ਵੇਖਣ ਡਿਆ ਵਾ। ਮੁੜ ਕੇ ਉਸ ਤੋਂ ਬਾਅਦ ਉਹਨਾਂ ਦੇ ਘਰ ਵੀ ਵੇਖਿਆ ਵੂਖਿਆ ਵਾ। ਉੱਠੀ ਆ ਚਾ ਸਾਢੇ ਚਾਰ ਵਜੇ, ਪੌਣੇ ਚਾਰ ਮੇਰੇ ਆਏ ਆ ਵੱਡੀ ਗੁੜੀਆ ਤੇ ਜਵਾਈ ਆਏ ਦੋਵੇਂ ਜਣੇ, ਤੇ ਉਹਨਾਂ ਵਾਸਤੇ ਦੁੱਧ ਨਹੀਂ ਹੈਗਾ ਘਰ, ਤੇ ਦੁੱਧ ਲੈਣ ਵਾਸਤੇ ਇਹਦਾ ਅਸੀਂ ਮੁੜ ਕੇ ਵੇਖਿਆ ਵਾ ਮੁੰਡੇ ਨੂੰ ਤੇ ਕਿਤੇ ਨਹੀਂ ਸਾਨੂੰ ਦਿਖਿਆ। ਤੇ ਉਹ ਫਿਰ ਅਸੀਂ ਭਾਲ ਚਾਲ ਕੀਤੀ, ਸਾਨੂੰ ਕਿਤੇ ਨਹੀਂ, ਨਾ ਪਿੰਡ ਚੋਂ ਬਾਹਰ, ਮੁੜ ਕੇ ਪਤਾ ਹੀ ਨਹੀਂ ਲੱਗਾ ਸਾਨੂੰ ਕਿੱਧਰ ਨੂੰ ਚਲ ਗਿਆ ਵਾ।
ਤੇ ਮੈਨੂੰ ਦੱਸੋ ਮੈਨੂੰ ਦੱਸੋ ਭੈਣ ਜੀ, ਕਦੀ ਅ, ਪਹਿਲੋਂ ਜਸ਼ਨਪ੍ਰੀਤ ਇਸ ਤਰ੍ਹਾਂ ਘਰੋਂ ਗਿਆ ਹੋਵੇ ਕਦੀ ਕਿ ਜਾਂ ਪਹਿਲੀ ਵਾਰੀ ਗਿਆ ਇਸ ਤਰ੍ਹਾਂ ਦਾ?
ਸਾਰੇ ਹੀ ਵੇਖਿਆ। ਨਹੀਂ ਨਹੀਂ ਭਾਜੀ, ਨਹੀਂ ਭਾਜੀ, ਕਦੀ ਨਹੀਂ ਗਿਆ। ਮੇਰੇ ਤੋਂ ਬਗੈਰ ਉਹ ਰਹਿੰਦਾ ਨਹੀਂ। ਜਿੱਥੇ ਜਾਂਦਾ ਸੀ ਉਹ ਮੇਰੇ ਨਾਲ ਹੀ ਜਾਂਦਾ ਸੀ। ਜਿੱਥੇ ਵੀ ਜਾਂਦਾ ਸੀ, ਇੱਥੋਂ ਤੱਕ ਵੀ ਜਾਂਦਾ ਸੀ, ਮੇਰੇ ਨਾਲ ਹੀ ਜਾਂਦਾ ਸੀ। ਮੈਂ ਡਿਊਟੀ ਕਰਦੀ, ਮੇਰੇ ਨਾਲ ਹੀ ਚੌਵੀ ਘੰਟੇ ਮੇਰੇ ਨਾਲ ਹੀ ਹੁੰਦਾ ਸੀ। ਮੈਂ ਇੱਕ ਮਿੰਟ ਨਹੀਂ ਉਹਦਾ ਵਸਾਹ ਕਰਦੀ ਹੁੰਦੀ, ਨਾ ਮੈਂ ਉਹਨੂੰ ਡਰਦੀ। ਮੈਂ ਤਾਂ ਉਹਨੂੰ ਸਕੂਲ ਵੀ ਨਹੀਂ ਹਾਂ ਭਾਜੀ ਭੇਜਦੀ। ਉਹਨੇ ਦਸਵੀਂ ਕਲਾਸ ਵੀ ਛੱਡ ਦਿੱਤੀ, ਮੈਂ ਨਹੀਂ ਹਾਂ ਭੇਜਦੀ ਹੁੰਦੀ। ਮੈਂ ਨਹੀਂ ਨਹੀਂ ਜਸ਼ਨ, ਮੈਂ ਤੇਰੇ ਡੈਡੀ ਨਹੀਂ ਇੱਥੇ, ਉਹ ਬਾਹਰ ਆ, ਤੇ ਮੈਂ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤੇ ਮੈਂ ਤੈਨੂੰ ਕਿੱਥੋਂ ਲੱਭਦੀ ਫਿਰੂੰਗੀ। ਮੈਂ ਨਹੀਂ ਤੈਨੂੰ ਕਿਤੇ ਨਹੀਂ ਸਕੂਲ ਵੀ ਨਹੀਂ ਭੇਜਣਾ। ਬਸ ਮੇਰੇ ਨਾਲ ਹੀ ਚੌਵੀ ਘੰਟੇ ਜਿੱਥੇ ਮੈਂ ਰਹਿੰਦੀ ਹਾਂ ਮੇਰੇ ਨਾਲ ਹੀ ਹੁੰਦਾ ਸੀ। ਮੈਂ ਆਪਣੇ ਪੁੱਤ ਤੋਂ ਬਗੈਰ ਕਦੀ ਕਿਤੇ ਨਾ ਬਾਹਰ ਹੀ ਇਕੱਲੀ ਗਈ ਹਾਂ ਤੇ ਨਾ ਮੈਂ ਹਾਲੇ ਤੱਕ ਨਾ ਕਦੀ ਉਹ ਤੋਂ ਬਗੈਰ ਕਿਤੇ ਰੇ ਜਿੰਦੀ ਹਾਂ।
ਤੇ ਮੈਨੂੰ
ਪਤਾ ਨਹੀਂ ਲੱਗਾ।
ਤੇ ਮੈਨੂੰ ਦੱਸੋ ਮੈਨੂੰ ਦੱਸੋ ਭੈਣ ਜੀ, ਜਦੋਂ ਜਸ਼ਨਪ੍ਰੀਤ ਘਰੋਂ ਜਾਂਦਾ ਵਾ, ਅ, ਕਿਹੜਾ ਵਕਤ ਸੀ, ਕਿਹੜਾ ਸਮਾਂ ਸੀ ਉਸ ਵਕਤ ਦਾ ਤੇ ਜਸ਼ਨਪ੍ਰੀਤ ਨੇ ਕੱਪੜੇ ਕਿਹੜੇ ਰੰਗ ਦੇ ਪਾਏ ਸੀ ਉਸ ਟਾਈਮ ਤੇ?
ਉਹਨੇ ਕੱਪੜੇ ਪਾਏ ਆ, ਚਿੱਟੀ ਟੀ ਸ਼ਰਟ ਸੀ ਤੇ ਲਾਈਨਾਂ ਜਿਹੀਆਂ ਵਿੱਚ ਕਾਲੇ ਰੰਗ ਦੀਆਂ, ਤੇ ਜੀਨ ਦੀ ਉਹ ਲੋਵਰ ਪਾਇਆ ਵਾ ਕਾਲੇ ਰੰਗ ਦਾ, ਤੇ ਨੇਵੀ ਬਲੂ ਜਿਹੇ ਉਹਨੇ ਪੈਰਾਂ ਦੇ ਵਿੱਚ ਸਲੀਪਰ ਪਾਏ ਆ। ਖੱਟਾ ਪਰਨਾ ਵਾ ਸਿਰ ਤੇ, ਬਾਬਾ ਜੀ ਦਾ ਸਰੋਪਾ ਪਾਇਆ ਉਹਨੇ, ਉਹੀ ਰੱਖਦਾ ਹੁੰਦਾ ਸੀ ਸਿਰ ਤੇ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜਸ਼ਨਪ੍ਰੀਤ ਦੀ ਮਾਤਾ ਅਤੇ ਪਿਤਾ ਆਪਣੇ ਪੁੱਤ ਨੂੰ ਯਾਦ ਕਰ ਰਹੇ ਨੇ, ਆਪਣੇ ਪੁੱਤ ਨੂੰ ਬੁਲਾ ਰਹੇ ਨੇ ਅਤੇ ਹੱਥ ਵਿੱਚ ਫੋਟੋ ਫੜ ਕੇ ਤੁਹਾਡੇ ਦਰਸ਼ਕਾਂ ਸਾਹਮਣੇ ਪੇਸ਼ ਕੀਤੀ ਆ। ਤੇ ਜਿਹੜੀ ਜਿਹੜੇ ਭੈਣ ਭਰਾ ਨੂੰ ਪਤਾ ਲੱਗਦਾ ਵੀ ਜਸ਼ਨਪ੍ਰੀਤ ਘਰੋਂ ਗਿਆ ਵਾ, ਹਜੇ ਵਾਪਸ ਨਹੀਂ ਆਇਆ, ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਵਾ, ਤਿੰਨੇ ਭੈਣਾਂ ਹੀ ਆ ਕੇ ਪਰਿਵਾਰ ਦੇ ਨਾਲ ਬੈਠੀਆਂ ਨੇ, ਕਿਉਂਕਿ ਭੈਣਾਂ ਨੂੰ ਬਹੁਤ ਦੁੱਖ ਹੁੰਦਾ ਆਪਣੇ ਭਰਾਵਾਂ ਦਾ। ਰੱਖੜੀ ਦਾ ਤਿਉਹਾਰ ਨੇੜੇ ਆ ਰਿਹਾ ਵਾ ਤੇ ਹਰ ਇੱਕ ਭੈਣ ਨੂੰ ਚਾਅ ਹੁੰਦਾ ਵੀ ਭਰਾ ਨੂੰ ਰੱਖੜੀ ਬੰਨ੍ਹੀ ਜਾਵੇ।
ਖੁਸ਼ੀਆਂ ਦਾ ਘਰ ਸੀ ਇਹ, ਪਰਿਵਾਰ 'ਚ ਬਹੁਤ ਖੁਸ਼ੀ ਸੀ। ਪਿਤਾ ਮਿਹਨਤ ਕਰਦੇ ਨੇ ਦੁਬਈ ਵਿੱਚ ਤੇ ਜਸ਼ਨਪ੍ਰੀਤ ਇਕੱਲਾ ਇਕੱਲਾ ਪੁੱਤ ਆ। ਜਸ਼ਨਪ੍ਰੀਤ ਦੇ ਮੋਢਿਆਂ 'ਤੇ ਸਾਰੀ ਪਰਿਵਾਰ ਦੀ ਜ਼ਿੰਮੇਵਾਰੀ ਸੀ। ਕਹਿੰਦੇ ਹੋਣਹਾਰ ਬੱਚਾ ਸੀ, ਘਰ ਦਾ ਮੁਖੀਆ ਸੀ। ਪਿਤਾ ਤੋਂ ਬਾ ਜਾਣ ਤੋਂ ਬਾਅਦ ਘਰ ਦਾ ਮੁਖੀਆ ਸੀ, ਘਰ ਦੀ ਸਾਰੀ ਦੇਖਭਾਲ ਕਰਦਾ ਸੀ। ਜਿਵੇਂ ਦੱਸਿਆ ਨਾਲ ਹੀ ਮਾਤਾ ਜੀ ਨੇ ਵੀ ਸਵੇਰੇ ਉਹਨਾਂ ਨੂੰ ਡਿਊਟੀ ਛੱਡ ਕੇ ਆਉਂਦਾ ਸੀ, ਫਿਰ ਸ਼ਾਮੀ ਲੈ ਕੇ ਆਉਂਦਾ ਸੀ। ਪਰ ਅੱਜ ਦੇਖ ਲਓ ਹਾਲਾਤ ਕੀ ਨੇ। ਅੱਜ ਮਾਂ ਫਿਰ ਵੀ ਇਹਨਾਂ ਨੂੰ ਆਪਣੇ ਪੁੱਤ ਨੂੰ ਯਾਦ ਕਰ ਰਹੀ ਹੈ, ਅੱਖਾਂ ਨਰਮ ਹੋ ਜਾਂਦੀਆਂ ਜਦੋਂ ਜਸ਼ਨਪ੍ਰੀਤ ਦਾ ਨਾਂ ਆਉਂਦਾ ਚਿਹਰੇ 'ਤੇ। ਤੇ ਮੈਨੂੰ ਇਹ ਦੱਸ ਭੈਣੇ, ਕਿਹੜੇ ਹਾਲਾਤਾਂ ਵਿੱਚ ਜਸ਼ਨਪ੍ਰੀਤ ਹੋਊਗਾ? ਅੱਜ ਐਤ ਐਤਵਾਰ ਦਾ ਗਿਆ, ਅੱਜ ਸੋਮਵਾਰ ਮੰਗਲਵਾਰ ਹੋ ਚੁੱਕਿਆ ਅੱਜ, ਤੇ ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿਹੜੇ ਕੱਪੜੇ ਪਾਏ ਹੋਣਗੇ, ਰੋਟੀ ਖਾਧੀ ਨਹੀਂ ਖਾਧੀ ਹੋਊਗੀ, ਕੋਈ ਫੋਨ ਫਾਨ ਆਇਆ, ਮਨ 'ਚ ਇਸ ਤਰ੍ਹਾਂ ਦੇ ਵਿਚਾਰ ਆਉਂਦੇ ਨੇ, ਫਿਰ ਕਿੰਨਾ ਕੁ ਮਨ ਭਰ ਆਉਂਦਾ ਸੋਚ ਕੇ?
ਬਹੁਤ ਜ਼ਿਆਦਾ ਸਰ, ਮੈਂ ਤੇ ਜਦੋਂ ਮੈਨੇ ਮੈਨੂੰ ਰਾਤ ਨੀਂਦ ਵੀ ਨਹੀਂ ਆਉਂਦੀ। ਮੈਂ ਤਾਂ ਰਾਤ ਵੀ ਉੱਠ ਕੇ ਮੈਂ ਮੇਰਾ ਪੁੱਤ ਕਿੱਥੇ ਹੋਊਗਾ, ਹੁਣ ਵੀ ਮੈਨੂੰ ਫੋਨ ਕਰਦੇ, ਹੁਣ ਵੀ ਕਰਦੇ। ਕੋਈ ਨਾ ਦਿੰਦਾ ਉਹਦਾ ਕੋਈ ਫੋਨ ਆ ਨਾ ਕੋਈ ਕੁਛ ਆ। ਮੇਰਾ ਨੰਬਰ ਵੀ ਉਹਨੂੰ ਯਾਦ ਹੈ, ਨਹੀਂ ਉਹਨੇ ਕੀਤਾ ਮੈਨੂੰ ਫੋਨ ਵੀ ਨਹੀਂ ਕੀਤਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਭਰ ਆਉਂਦੀਆਂ ਨੇ, ਪੁੱਤ ਨੂੰ ਯਾਦ ਕਰਦੀਆਂ ਨੇ, ਤੇ ਜਦੋਂ ਕਿਤੇ ਫੋਨ ਦੀ ਬੈਲ ਵੱਜਦੀ ਆ ਤੇ ਸ਼ਾਇਦ ਮਨ 'ਚ ਹੁੰਦਾ ਮਾਂ ਦੇ ਵੀ ਜਸ਼ਨ ਦਾ ਫੋਨ ਆ ਗਿਆ। ਮੈਨੂੰ ਦੱਸ ਭੈਣੇ, ਜਦੋਂ ਅਸੀਂ ਤੁਹਾਨੂੰ ਫੋਨ ਕੀਤਾ ਤੇ ਅਸੀਂ ਤੁਹਾਡਾ ਅਸੀਂ ਲਹਿਜਾ ਦੇਖਿਆ ਵੀ ਸ਼ਾਇਦ ਤੁਹਾਡੇ ਮਨ 'ਚ ਇਹ ਵਿਚਾਰ ਆਇਆ ਵੀ ਸ਼ਾਇਦ ਜਸ਼ਨ ਦਾ ਨਾਂ ਆਇਆ, ਜਸ਼ਨ ਦਾ ਕਿਤੇ ਸੁਨੇਹਾ ਮਿਲ ਗਿਆ। ਜਿਵੇਂ ਤੁਹਾਨੂੰ ਪੁੱਛਿਆ ਸੀ ਵੀ ਜਸ਼ਨ ਦੇ ਘਰੋਂ ਬੋਲਦੇ ਹੋ, ਤੁਸੀਂ ਐ ਸੋਚਿਆ ਸ਼ਾਇਦ ਵੀ ਜਸ਼ਨ ਦਾ ਕਿਤੇ ਸੁਨੇਹਾ ਮਿਲ ਗਿਆ ਵੀ ਜਸ਼ਨ ਲੱਭ ਗਿਆ ਵਾ। ਜਦੋਂ ਫੋਨ ਇਸ ਤਰ੍ਹਾਂ ਵੱਜਦੇ ਆ, ਫੋਨ ਦੀ ਘੰਟੀ ਵੱਜਦੀ ਆ, ਫਿਰ ਕਿੰਨਾ ਕੁ ਮਨ 'ਚ ਹੁੰਦਾ ਵੀ ਸ਼ਾਇਦ ਜਸ਼ਨ ਦਾ ਫੋਨ ਆ ਗਿਆ, ਜਸ਼ਨ ਲੱਭ ਗਿਆ ਕਿਤੇ?
ਹਾਂਜੀ ਸਰ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਤਾਂ ਤੁਹਾਡਾ ਵੀ ਫੋਨ ਆਇਆ ਜਦੋਂ ਤੁਸੀਂ ਕਿਹਾ ਜਸ਼ਨਪ੍ਰੀਤ ਦੀ ਮੰਮੀ ਬੋਲਣ ਡਏ, ਮੈਨੂੰ ਉਸ ਵੇਲੇ ਮੈਂ ਕਿਹਾ ਹੋ ਸਕਦਾ ਸ਼ਾਇਦ ਕਿਤੇ ਉਹਦਾ ਕਿਸੇ ਨੇ ਫੋਨ ਮੈਨੂੰ ਕੀਤਾ ਹੋਵੇ। ਬੜੀ ਖੁਸ਼ੀ ਹੁੰਦੀ, ਮੈਂ ਤਾਂ ਉਸੇ ਵੇਲੇ ਫੋਨ ਚੁੱਕਦੀ। ਮੈਂ ਕਦੀ ਓਪਰਾ ਨੰਬਰ ਨਹੀਂ ਚੁੱਕਿਆ, ਉਹਦਾ ਕਰਕੇ ਮੈਂ ਉਸੇ ਵੇਲੇ ਮੈਨੂੰ ਚੁੱਕਣਾ ਪੈਂਦਾ ਵੀ ਕੀਤਾ ਮੇਰੇ ਪੁੱਤ ਨੇ ਮੈਨੂੰ ਕਿਤੇ ਫੋਨ ਹੀ ਨਾ ਕਰ ਦਿੱਤਾ ਹੋਵੇ। ਜੇ ਹੈਗਾ ਵੀ ਕਿਤੇ, ਮੈਂ ਤਾਂ ਕਹਿੰਦੀ ਚੱਲ ਵੀ ਗਿਆ, ਮੈਨੂੰ ਕੋਈ ਮੁਸੀਬਤ 'ਚ ਤਦ ਵੀ ਫੋਨ ਕਰਦੇ, ਮੈਨੂੰ ਜਾ ਕੇ ਲੈ ਆਵਾਂ ਵੀ ਮੰਮੀ ਮਾਂ ਮੁਸੀਬਤ 'ਚ ਫਸਿਆ, ਮੈਨੂੰ ਲੈ ਜਾ ਆ ਕੇ। ਹੋ ਸਕਦਾ ਵਾ ਪਤਾ ਨਹੀਂ ਗਾੜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਮਾਂ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਹੈ ਤੇ ਜਸ਼ਨਪ੍ਰੀਤ ਨੂੰ ਸੁਨੇਹਾ ਲਾ ਰਹੀ ਹੈ ਵੀ ਜਸ਼ਨਪ੍ਰੀਤ ਪੁੱਤ ਜਿੱਥੇ ਵੀ ਕਿਤੇ ਹੈ, ਇੱਕ ਵਾਰੀ ਆਪਣੇ ਮਾਂ-ਬਾਪ ਨਾਲ, ਇੱਕ ਆਪਣੀ ਮਾਂ ਦੇ ਫੋਨ ਤੇ ਗੱਲ ਜ਼ਰੂਰ ਕਰ, ਕਿਉਂਕਿ ਤੇਰੇ ਮਾਂ-ਬਾਪ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਆ। ਤੇਰਾ ਪਿਤਾ ਰੋਜੀ ਰੋਟੀ ਵਾਸਤੇ ਦੁਬਈ ਗਿਆ ਸੀ, ਪਰ ਤੇਰਾ ਸੁਨੇਹਾ ਮਿਲਣ ਦੇ ਬਾਵਜੂਦ ਦੁਬਈਓਂ ਵਾਪਸ ਆ ਗਿਆ। ਤੁਸੀਂ ਦੇਖ ਸਕਦੇ ਹੋ ਵੀ ਫਿਰ ਫੋਨ ਆ ਰਹੇ ਨੇ ਤੇ ਅਸੀਂ ਫੋਨ ਚੁੱਕ ਲਓ ਭੈਣ, ਸ਼ਾਇਦ ਕੀ ਪਤਾ ਜਸ਼ਨ ਦਾ ਫੋਨ ਹੀ ਨਾ ਹੋਵੇ ਕਿਤੇ। ਤੇ ਤੁਸੀਂ ਦੇਖ ਸਕਦੇ ਹੋ ਵੀ ਫੋਨ ਆਉਂਦੇ ਨੇ ਤੇ ਮਨ 'ਚ ਵਿਚਾਰ ਆਉਂਦਾ ਵੀ ਸ਼ਾਇਦ ਕਿਤੇ ਜਸ਼ਨ ਦਾ ਫੋਨ ਆ ਗਿਆ, ਪਰ ਮਾਂ ਦਾ ਕਹਿਣਾ ਵੀ ਜਿੱਥੇ ਵੀ ਮੇਰਾ ਪੁੱਤ ਹੈਗਾ ਵਾ, ਇੱਕ ਵਾਰੀ ਫੋਨ ਜ਼ਰੂਰ ਕਰਕੇ ਆਪਣੀ ਮਾਂ ਨੂੰ ਦੱਸੇ ਕਿਹੜੇ ਹਾਲਾਤਾਂ ਵਿੱਚ ਆ, ਕਿਉਂਕਿ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਮਾਂ ਦਾ ਕਹਿਣਾ ਵੀ ਕਦੀ ਮੇਰਾ ਪੁੱਤ ਮੇਰੇ ਤੋਂ ਬਗੈਰ ਰਿਹਾ ਨਹੀਂ ਸੀ, ਘਰ ਦਾ ਮੁਖੀਆ ਸੀ, ਘਰ ਦਾ ਹੋਣਹਾਰ ਬੱਚਾ ਸੀ, ਘਰ ਦੀ ਸਾਰੀ ਜ਼ਿੰਮੇਵਾਰੀ ਉਸਨੇ ਚੁੱਕੀ ਸੀ ਇਹਦੇ ਉੱਤੇ। ਮੈਨੂੰ ਦੱਸੋ ਵੀ ਜਦੋਂ ਘਰੇ ਹੁੰਦਾ ਸੀ ਜਸ਼ਨ, ਰੋਟੀ ਦੀ ਡਿਮਾਂਡ ਕਰਦਾ ਹੋਊਗਾ, ਕੀ ਫੁਲਕਾ ਸਵੇਰੇ ਉੱਠ ਕੇ ਖਾਂਦਾ ਹੋਊਗਾ, ਮਾਂ ਨੂੰ ਕੀ ਕਹਿੰਦਾ ਛੋੜਦੇ ਸਵੇਰੇ?
ਕੁਛ ਨਹੀਂ, ਬਸ ਰੋਟੀ ਪਾਣੀ ਇਸ ਤਰ੍ਹਾਂ ਖਾਂਦਾ ਸੀ, ਤੋਤੇ ਰੱਖੇ ਸੀ ਉਹਨਾਂ ਦੀ ਆਰੇ ਲੱਗਾ ਸੀ, ਕਦੀ ਉਹਨਾਂ ਨੂੰ ਪਿੰਜਰਾ ਧੋ ਦਿੱਤਾ, ਕਦੀ ਉਹਨਾਂ ਨੂੰ ਖਾਣਾ ਖਵਾ ਦਿੱਤਾ, ਉਹਨਾਂ ਦਾ ਬੜਾ ਸ਼ੌਕੀਨ ਸੀ। ਹਾਂਜੀ, ਬਹੁਤ ਜ਼ਿਆਦਾ। ਉਹਨਾਂ ਨੂੰ ਮੈਂ ਇੱਕ ਇੱਕ ਉੱਡ ਵੀ ਗਿਆ ਸੀ, ਉਸ ਤੋਂ ਬਾਅਦ ਇਹਨੂੰ ਮੈਂ ਮੁੱਲ ਵੀ ਮੰਗਾ ਕੇ ਦਿੱਤੇ ਆ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਤੂੰ ਪਰੇਸ਼ਾਨੀ ਨਾ ਲੈ, ਮੈਂ ਕਿਹਾ ਬਹੁਤੀ ਗੱਲ ਤੈਨੂੰ ਮੈਂ ਮੰਗਵਾ ਦਿੰਦੀ ਹਾਂ। ਆਵੇ ਬਾਹਰ ਉਹਨਾਂ ਦੇ ਤੋਤੇ, ਉਹਨਾਂ ਦੇ ਨਾਲ ਆਰੇ ਲੱਗਾ ਰਹਿੰਦਾ ਹੁੰਦਾ ਸੀ।
ਤੇ ਮੈਨੂੰ ਇਸ ਤੋਂ ਵੀ ਹੁਣ ਜਸ਼ਨ ਦੇ ਜਾਣ ਤੋਂ ਬਾਅਦ ਤੋਤਿਆਂ ਦਾ ਕਿਸੇ ਨੇ ਦੇਖਭਾਲ ਕੀਤੀ ਆ, ਧਿਆਨ ਦਿੱਤਾ ਕਿਸੇ ਨੇ ਜਾ ਕੇ ਕਿ ਰੋਟੀ ਪਾਣੀ ਜਦੋਂ ਪੁੱਛਿਆ ਜਾ ਕੇ ਕਿਸੇ ਕਿਸੇ ਨੇ?
ਨਹੀਂ ਨਹੀਂ, ਉੱਦਣ ਦੀ ਨਹੀਂ ਕੀਤੀ ਉੱਦਣ ਦੀ। ਨਾ ਨਾ, ਕਿਸੇ ਨੇ ਉੱਦਣ ਦਾ ਨਹੀਂ, ਕਿਸੇ ਨੇ ਨਹੀਂ ਪੁੱਛਿਆ, ਕੋਈ ਪਿੰਜਰਾ ਨਹੀਂ ਸਾਫ਼ ਕੀਤਾ ਉਹਦਾ ਉਹ ਤੋਂ ਬਗੈਰ ਕਿਸੇ ਨੇ। ਕੱਲ੍ਹ ਜਦੋਂ ਆਏ ਉਦੋਂ ਆਵਾਜ਼ਾਂ ਮਾਰਨ ਡਿਆ ਸੀ, ਜਸ਼ਨ ਜਸ਼ਨ, ਉੱਚੀ ਉੱਚੀ ਡਿਆ ਸੀ ਕਰਨ। ਉਹਦਾ ਨਾਮ ਵਧੀਆ ਲੈਂਦਾ ਸੀ, ਮੰਮੀ ਕਿੱਥੇ ਗਈ ਆ। ਬੜੇ ਹੁਸ਼ਿਆਰ ਸੀ, ਰਹਿੰਦੇ ਵੀ ਉਹਦੇ ਨਾਲ ਹੀ, ਉਹਦੇ ਨਾਲ ਖੁਸ਼ ਰਹਿੰਦੇ ਹੁੰਦੇ ਸੀ।
ਤੇ ਮੈਨੂੰ ਇਸ ਤੋਂ ਵੀ ਜਦੋਂ ਦਰਵਾਜ਼ਾ ਖੜਕਦਾ ਜਾਂ ਦਰਵਾਜ਼ੇ ਦੇ ਬਾਹਰ ਕੀ ਆਉਂਦਾ ਤੇ ਕੀ ਲੱਗਦਾ ਵੀ ਸ਼ਾਇਦ ਜਸ਼ਨ ਦਾ ਸੁਨੇਹਾ ਆ ਗਿਆ ਵੀ ਜਸ਼ਨ ਤੁਹਾਡਾ ਮਿਲ ਗਿਆ ਜਾਂ ਕਿੱਦਾਂ?
ਹਾਂਜੀ ਸਰ, ਮੈਂ ਤਾਂ ਰਾਤ ਵੀ ਸੁੱਤੀ ਹਾਂ ਦਰਵਾਜ਼ੇ ਦੇ ਗਾੜੀ, ਮੈਂ ਬੰਦ ਨਹੀਂ ਕੀਤਾ ਦਰਵਾਜ਼ਾ, ਖੁੱਲ੍ਹਾ ਛੱਡ ਕੇ ਫੇਰ ਸੁੱਤੀ ਹਾਂ ਵੀ ਹੋ ਸਕਦਾ ਕਿਤੇ ਹਨੇਰੇ ਸਵੇਰੇ ਆ ਕੇ ਅੰਦਰ ਹੀ ਲੰਮੇ ਪੈ ਜੇ, ਚਾਹੇ ਮੇਰੇ ਤੋਂ ਡਰਦੇ ਨੇ ਨਾ ਦੱਸਿਆ ਹੋਵੇ ਵੀ ਮੰਮੀ ਮੈਂ ਚਲ ਗਿਆ, ਮੇਰੇ ਤੋਂ ਨਹੀਂ ਆਇਆ ਗਿਆ। ਸਾਰੀ ਰਾਤ ਹੀ ਦਰਵਾਜ਼ਾ ਖੁੱਲ੍ਹਾ ਰਿਹਾ, ਮੈਂ ਆਪ ਇੱਥੇ ਬੈਠੀ ਰਹੀ ਹਾਂ ਵੀ ਕੀ ਪਤਾ ਹੁਣ ਵੀ ਆ ਜੇ, ਹੁਣ ਵੀ ਆ ਜੇ, ਪਰ ਨਹੀਂ।
ਤੇ ਅਸੀਂ ਦੇਖਿਆ ਵੀ ਭੈਣਾਂ ਨੂੰ ਸੁਨੇਹਾ ਪਤਾ ਲੱਗਾ ਵੀ ਭਰਾ ਘਰੋਂ ਚਲ ਗਿਆ ਵਾ, ਭੈਣਾਂ ਸ- ਜਿਹੜੀਆਂ ਵਾ ਰਿਸ਼ਤੇਦਾਰ ਭੈਣ ਭਰਾ ਸਾਰੇ ਇਕੱਠੇ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਸਰ, ਉਹ ਵੀ ਬੈਠੀਆਂ ਭੈਣਾਂ ਵੀ ਆਈਆਂ ਵਿਚਾਰੀਆਂ, ਉਹ ਵੀ ਟੈਨਸ਼ਨ ਦੇ ਵਿੱਚ ਆ। ਭਾਜੀ ਵੀ ਆਏ ਆ ਨਾਲ, ਉਹਨਾਂ ਦੇ ਰਿਸ਼ਤੇਦਾਰ ਵੀ ਸਾਰੇ ਆਏ, ਉਹਨਾਂ ਦੇ ਪਾਪਾ ਵੀ ਆ ਗਏ ਦੁਬਈ ਤੋਂ, ਉਹ ਵੀ ਉਸ ਵੇਲੇ ਸੁਣਦਿਆਂ ਸਾਰ ਹੀ ਆ ਗਏ, ਅੱਜ ਸਵੇਰੇ ਆਏ ਆ।
ਤੇ ਮੈਨੂੰ ਇਸ ਤੋਂ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਹੁਣ ਤੱਕ ਲੱਭਿਆ ਗਿਆ ਵੀ ਕਿੱਥੇ ਕਿੱਥੇ ਕੋਈ ਕੈਮਰੇ ਚੈੱਕ ਕੀਤੇ ਗਏ ਵੀ ਜਸ਼ਨਪ੍ਰੀਤ ਦੀ ਫੋਟੋ ਆਈ ਹੋਵੇ, ਜਸ਼ਨਪ੍ਰੀਤ ਕਿੱਥੇ ਗਿਆ ਹੋਵੇ?
ਨਹੀਂ ਸਰ, ਉਹਨਾਂ ਸਾਡੇ ਪਿੰਡ ਦੇ ਕੈਮਰੇ ਚੈੱਕ ਕੀਤੇ, ਉਸ ਤੋਂ ਬਾਅਦ ਹਾਲੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਨਹੀਂ ਬਾਹਰ ਨਹੀਂ ਉਹਨਾਂ ਲੱਭਣ ਦੀ। ਬਸ ਸਾਨੂੰ ਕਹਿੰਦੇ ਵੀ ਤੁਸੀਂ ਸਬੂਤ ਲੱਭ ਕੇ ਦਿਓ ਤੇ ਫਿਰ ਅਸੀਂ ਜਾਣਾ ਵਾ। ਜੇ ਅਸੀਂ ਸਬੂਤ ਲੱਭਣਾ ਤਾਂ ਫਿਰ ਮੁਲਾਜ਼ਮਾਂ ਦਾ ਕੀ ਫਾਇਦਾ ਵਾ? ਜੇ ਅਸੀਂ ਸਬੂਤ ਲੱਭ ਕੇ ਉਹਨਾਂ ਨੂੰ ਦੇਣਾ, ਫਿਰ ਅਸੀਂ ਆਪ ਵੀ ਜਾ ਸਕਦੇ ਹਾਂ। ਕੋਈ ਨਹੀਂ, ਹਾਲੇ ਤੱਕ ਨਹੀਂ ਕੋਈ ਵੀ ਉਹਨਾਂ ਕੋਲ ਦੱਸਿਆ ਹੀ ਨਹੀਂ ਕੁਛ ਵੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇੱਕ ਮਾਂ ਦਾ ਦਰਦ ਕੀ ਹੁੰਦਾ ਵਾ ਜਿਹਦਾ ਪੁੱਤ ਘਰੋਂ ਚਲੇ ਜਾਵੇ, ਉਹ ਵੀ ਜਵਾਨ ਪੁੱਤ, ਕਿਉਂਕਿ ਪਾਲ ਪੋਸ ਕੇ ਵੱਡਿਆ ਕੀਤਾ ਹੁੰਦਾ ਪੁੱਤ ਦੀਆਂ ਬੜੇ ਜ਼ਿੰਮੇਵਾਰੀਆਂ ਹੁੰਦੀਆਂ ਨੇ, ਬੜੇ ਸੁਪਨੇ ਹੁੰਦੇ ਨੇ ਮਾਂ ਦੇ ਵੀ ਪੁੱਤ ਨੂੰ ਵੱਡਿਆਂ ਕਰਕੇ ਪੁੱਤ ਦਾ ਵਿਆਹ ਕਰਾਂਗੇ, ਜ਼ਿੰਮੇਵਾਰੀ ਨਿਭਾਵਾਂਗੇ। ਪਰ ਜਦੋਂ ਜਵਾਨ ਪੁੱਤ ਘਰੋਂ ਚਲੇ ਜਾਂਦਾ, ਸੋਲਾਂ ਸਾਲ ਦੀ ਉਮਰ ਆ, ਉਸ ਤੋਂ ਬਾਅਦ ਪਰਿਵਾਰ ਦੇ ਕੀ ਹਾਲਾਤ ਹੋ ਜਾਂਦੇ ਨੇ, ਰੋ ਰੋ ਕੇ ਸਾਰਾ ਟੱਬਰ ਜਿਹੜਾ ਕਿ ਅੱਜ ਵੀ ਆਪਣੇ ਪੁੱਤ ਜਸ਼ਨ ਨੂੰ ਯਾਦ ਕਰ ਰਿਹਾ ਵਾ। ਤੇ ਮੈਨੂੰ ਇਹ ਦੱਸ ਭੈਣ, ਸੁਪਨੇ ਬੜੇ ਦੇਖੇ ਹੋਣਗੇ ਜਸ਼ਨ ਦੇ ਕਿ ਵਿਆਹ ਕਰੇਂਗੀ, ਨਹੁੰ ਘਰੇ ਲਿਆਏਂਗੀ।
ਬਹੁਤ ਜ਼ਿਆਦਾ ਸਰ, ਮੈਂ ਉਹਦੇ ਬਹੁਤ ਸੁਪਨੇ ਵੇਖੇ, ਉਹਨੇ ਆਪ ਵੀ ਬੜੇ ਵੇਖੇ, ਮੰਮੀ ਆਪਾਂ ਐਂ ਕਰਨਾ, ਜੂੰ ਕਰਨਾ ਵਾ, ਮੈਂ ਬਾਹਰ ਜਾਊਂਗਾ, ਮੈਂ ਤੈਨੂੰ ਲੈ ਕੇ ਜਾਊਂਗਾ, ਮੈਂ ਤੈਨੂੰ ਇਕੱਲੀ ਨੂੰ ਥੋੜ੍ਹੀ ਰਹਿਣ ਦੇਣਾ ਵਾ। ਬੜੇ ਬਹੁਤ ਜ਼ਿਆਦਾ ਵੇਖੇ ਸੀ ਸੁਪਨੇ ਤੇ ਮੈਂ ਬਹੁਤ ਉਹਦੇ ਵੇਖੇ ਸਰ, ਉਹਨੇ ਵੀ ਬੜੇ ਵੇਖੇ ਸੀ ਮੇਰੇ। ਨਾਲੇ ਰਹਿੰਦਾ ਵੀ ਨਹੀਂ ਸਰ ਉਹ ਮੇਰੇ ਤੋਂ ਬਗੈਰ, ਇੱਕ ਮਿੰਟ ਨਹੀਂ ਸੀ ਰਹਿੰਦਾ ਹੁੰਦਾ, ਪਤਾ ਨਹੀਂ ਉਹ ਕਿਸ ਤਰ੍ਹਾਂ ਬਾਹਰ ਚਲ ਗਿਆ, ਮੈਨੂੰ ਇਹ ਨਹੀਂ ਸਮਝ ਲੱਗਣ ਡਈ। ਇੱਕ ਮਿੰਟ ਨਹੀਂ ਸੀ ਮੇਰੇ ਤੋਂ ਬਗੈਰ ਉਹ ਰਹਿੰਦਾ। ਆਪਣੀਆਂ ਭੈਣਾਂ
ਤੇ ਭੈਣਾ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇੱਕ ਮਿੰਟ ਨਹੀਂ ਸੀ ਮਾਂ ਦੇ ਬਗੈਰ ਰਹਿੰਦਾ, ਅੱਜ ਐਤਵਾਰ ਦਾ ਗਿਆ ਵਾ, ਅੱਜ ਦੋ ਅ, ਉੱਪਰ ਤਿੰਨ ਦਿਨ ਹੋ ਗਏ, ਉੱਪਰ ਮੰਗਲਵਾਰ ਹੋ ਗਿਆ, ਹਜੇ ਤੱਕ ਕੋਈ ਸ- ਸਾਰ ਨਹੀਂ ਲਈ, ਹਜੇ ਤੱਕ ਕਿਸੇ ਨੇ ਫੋਨ ਤੱਕ ਨਹੀਂ ਪੁ- ਕਰਕੇ ਪੁੱਛਿਆ ਵੀ ਮੈਂ ਮਾਂ ਕਿੱਥੇ ਆ ਜਾਂ ਠੀਕ ਆ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿੱਥੇ ਹੋਊਗਾ, ਕੋਈ ਸੋਚਿਆ ਇਸ ਚੀਜ਼ ਨੂੰ ਲੈ ਕੇ?
ਸਰ ਬਹੁਤ ਜ਼ਿਆਦਾ ਮੇਰੇ ਮੇਰੇ ਦਿਲ ਨੂੰ ਕੋਈ ਪੁੱਛ ਕੇ ਵੇਖੇ ਮੇਰੇ 'ਤੇ ਕੀ ਬੀਤਣ ਡਈ ਆ।
ਬਹੁਤ ਜ਼ਿਆਦਾ। ਮੈਨੂੰ ਇਹ ਆ ਵੀ ਕਿੱਥੇ ਸੌਂਦਾ ਹੋਊਗਾ, ਕਿੱਥੇ ਬਹਿੰਦਾ ਹੋਊਗਾ, ਕਿੱਥੋਂ ਕੀ ਖਾਧਾ ਵੀ ਆ, ਕੁਛ ਕੁ ਨਹੀਂ ਖਾਧਾ। ਮੈਂ ਸ਼ਨੀਵਾਰ ਦੀ ਉਹਦੇ ਨਾਲ ਰਾਤ ਸਾਢੇ ਬਾਰਾਂ ਵਜੇ ਦੀ ਰੋਟੀ ਖਾਧੀ, ਉਸ ਤੋਂ ਬਾਅਦ ਮੇਰਾ ਨਹੀਂ ਜੀਅ ਕਰਦਾ ਰੋਟੀ ਨੂੰ। ਉਹਦੇ ਨਾਲ ਹੀ ਮੈਂ ਖਾਧੀ ਆ। ਉਹਨੇ ਮੇਰੇ ਤੋਂ ਬਗੈਰ ਉਹ ਰੋਟੀ ਵੀ ਨਹੀਂ ਖਾਂਦਾ ਹੁੰਦਾ ਡਿਊਟੀ 'ਤੇ। ਆਂਦਾ ਹੁੰਦਾ ਸੀ, ਨਹੀਂ ਮੰਮੀ, ਤੂੰ ਵਿਹਲੀ ਹੋਵੇਂਗੀ ਤੇ ਫੇਰ ਖਾਊਂਗਾ ਰੋਟੀ, ਮੈਂ ਨਹੀਂ ਖਾਣੀ। ਮੇਰੇ ਨਾਲ ਹੀ ਉਹਨੇ ਸਾਢੇ ਬਾਰਾਂ ਵਜੇ ਦੀ ਸ਼ਨੀਵਾਰ ਦੀ ਰੋਟੀ ਖਾਧੀ ਆ। ਪਤਾ ਨਹੀਂ ਹੁਣ ਉਹਨੇ ਗਾੜੀ ਕੁਛ ਖਾਧਾ ਵੀ ਆ ਕਿ ਨਹੀਂ ਖਾਧਾ, ਕਿਹੜੇ ਹਾਲਾਤਾਂ ਦੇ ਵਿੱਚ ਆ, ਕਿਹੜਿਆਂ 'ਚ ਨਹੀਂ। ਇਹ ਤਾਂ ਹੁਣ ਉਹ ਪਰਮਾਤਮਾ ਹੀ ਜਾਣਦਾ, ਬਾਬਾ ਦੀਪ ਸਿੰਘ, ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਨਿਹਚਾ ਨਾਲ ਮੰਨਦੀ ਹਾਂ। ਉਹ ਕਰਨਗੇ ਕਿਰਪਾ ਮੇਰੇ 'ਤੇ ਹੁਣ।
ਤੇ ਮੈਨੂੰ ਇਸ ਤੋਂ ਭੈਣ ਜੀ, ਵੀਡੀਓ ਸਾਡੀ ਜਸ਼ਨ ਵੀ ਸ਼ਾਇਦ ਦੇਖਦਾ ਹੋਊਗਾ, ਜਸ਼ਨ ਨੂੰ ਇੱਕ ਸੁਨੇਹਾ ਜ਼ਰੂਰ ਆਪਣੇ ਲਾ ਦਿਓ। ਤੁਸੀਂ ਆਪਣੇ ਵੱਲੋਂ ਕੀ ਜਸ਼ਨ ਨੂੰ ਕਹਿਣਾ ਚਾਹੋਗੇ ਸਾਡੇ ਵੀਡੀਓ ਰਾਹੀਂ, ਸਾਡੇ ਮਾਧਿਅਮ ਰਾਹੀਂ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹੋ ਕਹਿੰਦੀ ਵੀ ਮਹਾਰਾਜ ਮੇਰਾ ਵੀਰ ਘਰ ਆ ਜਾਏ, ਜਿਸ ਤਰ੍ਹਾਂ ਵੀ ਗਿਆ ਉਸ ਤਰ੍ਹਾਂ ਹੀ ਘਰ ਆ ਜੇ। ਜਿਸ ਤਰ੍ਹਾਂ ਵੀ ਜਿਹੜੇ ਵੀ ਹਾਲਾਤਾਂ, ਜੋ ਵੀ ਇਹਦੇ ਮਨ ਦੇ ਵਿੱਚ ਗੱਲ ਆ, ਚਾਹੇ ਕਿਸੇ ਨਾਲ ਗੁੱਸੇ ਨਾਰਾਜ਼ਗੀ ਹੋ ਕੇ ਗਿਆ, ਕਿਸੇ ਦੇ ਨਾਲ ਵੀ, ਕਿਸੇ ਭੈਣ ਨਾਲ, ਅਵਲ ਤੇ ਕੋਈ ਹੈ ਹੀ ਨਹੀਂ, ਦੋਵੇਂ ਭੈਣ ਭਰਾ ਹੀ ਘਰ ਹੀ, ਮੈਂ ਅੰਦਰ ਸੁੱਤੀ ਹਾਂ, ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਤੇ ਮੇਰਾ ਪੁੱਤ ਜਿਹੜਾ ਸਹੀ ਸਲਾਮਤ ਮੇਰੇ ਘਰ ਆ ਜੇ। ਮੈਂ ਬਹੁਤ ਤੁਹਾਡੀ ਧੰਨਵਾਦ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਜਸ਼ਨ ਨੇ, ਜਸ਼ਨ ਦੀ ਮਾਤਾ ਨੇ ਜਸ਼ਨ ਨੂੰ ਸੁਨੇਹਾ ਲਾਇਆ ਵੀ ਜਸ਼ਨ ਜਿੱਥੇ ਵੀ ਕਿਤੇ ਹੈਗਾ ਇਸ ਵੀਡੀਓ ਨੂੰ ਦੇਖਦਾ ਹੋਵੇ ਤੇ ਸਿੱਧਾ ਘਰੇ ਵਾਪਸ ਆ ਜੇ, ਕਿਉਂਕਿ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਭੈਣ ਭਰਾ ਸਾਰੇ ਬਹੁਤ ਦੁੱਖ ਨੇ, ਕਿਉਂਕਿ ਜਸ਼ਨ ਕਦੀ ਘਰੋਂ ਬਾਹਰ ਨਹੀਂ ਸੀ ਆਏ। ਮਾਂ ਬਾਪ ਦਾ ਕਹਿੰਦੇ ਵੀ ਬੜਾ ਹੋਣਹਾਰ ਬੱਚਾ ਸੀ, ਬੜੀ ਜ਼ਿੰਮੇਵਾਰੀ ਸੀ ਜਸ਼ਨ ਦੇ ਮੋਢਿਆਂ ਉੱਤੇ। ਪਿਤਾ ਵਿਦੇਸ਼ 'ਚ ਗਿਆ ਸੀ, ਦੁਬਈ ਦੀ ਧਰਤੀ 'ਤੇ ਕੰਮ ਕਰਦੇ ਸੀ। ਉਸ ਤੋਂ ਬਾਅਦ ਸਾਰੇ ਘਰ ਦੀ ਜ਼ਿੰਮੇਵਾਰੀ ਜਸ਼ਨ ਦੇ ਮੋਢਿਆਂ 'ਤੇ ਸੀ। ਕਹਿੰਦੇ ਬੜਾ ਹੋਣਹਾਰ ਸੀ, ਮਾਂ ਦਾ ਬੜਾ ਲਾਡਲਾ ਸੀ, ਕਹਿੰਦੇ ਕਦੀ ਮਾਂ ਤੋਂ ਬਗੈਰ ਰਹਿੰਦਾ ਨਹੀਂ ਸੀ, ਪਰ ਅੱਜ ਤਿੰਨ ਦਿਨ ਹੋ ਗਏ ਨੇ ਮਾਂ ਤੋਂ ਬਗੈਰ ਜਸ਼ਨ ਨੂੰ ਗਏ ਨੂੰ। ਉਸ ਮਾਂ ਦਾ ਕੀ ਹਾਲਾਤ ਹੈ? ਮਾਂ ਦਾ ਕਹਿਣਾ ਵੀ ਮੈਂ ਸ਼ਨੀਵਾਰ ਦੀ ਰੋਟੀ ਖਾਧੀ ਆ, ਜਦੋਂ ਜਿਹੜੀ ਆਪਣੇ ਪੁੱਤ ਨਾਲ ਖਾ ਲਈ ਆ, ਉਸ ਤੋਂ ਬਾਅਦ ਮੈਂ ਇੱਕ ਵਾਰੀ ਜਿਹੜਾ ਪ੍ਰਸ਼ਾਦਾ ਖਾ ਕੇ ਨਹੀਂ ਵੇਖਿਆ। ਇਸ ਕਰਕੇ ਸਾਡੀ ਵੀ ਜਸ਼ਨ ਜਸ਼ਨ ਨੂੰ ਅਪੀਲ ਆ, ਜਿੱਥੇ ਵੀ ਸਾਡੀ ਵੀਡੀਓ ਦੇਖਦਾ ਹੋਊਗਾ ਜਸ਼ਨ, ਆਪਣੇ ਪਰਿਵਾਰਕ ਮੈਂਬਰਾਂ ਨਾਲ ਪਿੰਡ ਰਾਮਪੁਰ ਆ ਕੇ ਸੰਪਰਕ ਕਰੇ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਬਹੁਤ ਬੁਰਾ ਹਾਲ ਆ। ਰੋ ਰੋ ਕੇ ਸਾਰਾ ਪਰਿਵਾਰ ਜਿਹੜਾ ਕਿ ਤੈਨੂੰ ਯਾਦ ਕਰ ਰਿਹਾ ਵਾ। ਤੇ ਹੁਣ ਗੱਲਬਾਤ ਕਰਾਂਗੇ ਪਿਤਾ ਦੇ ਨਾਲ, ਜਿਹੜਾ ਕਿ ਵਿਦੇਸ਼ ਦੀ ਧਰਤੀ ਤੋਂ ਆਏ ਨੇ, ਦੁਬਈ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖਿਆ ਵੀ ਜਦੋਂ ਜਵਾਨ ਪੁੱਤ ਦਾ ਪਤਾ ਲੱਗਦਾ ਵੀ ਉਹ ਉਸ ਧਰਤੀ ਕਿਤੇ ਘਰੋਂ ਚਲ ਗਿਆ ਵਾ, ਉਸ ਤੋਂ ਬਾਅਦ ਨਾਲੇ ਫਲਾਈਟ ਲੈ ਕੇ ਪੰਜਾਬ ਵਾਪਸ ਆ ਜਾਂਦੇ ਨੇ। ਗੱਲਬਾਤ ਕਰਾਂਗੇ ਜਸ਼ਨ ਦੇ ਪਿਤਾ ਦੇ ਨਾਲ। ਮੈਨੂੰ ਦੱਸੋ ਵੀ ਕਿੱਥੋਂ ਤੁਸੀਂ ਆਏ ਜੇ, ਕਿਹੜੇ ਹਾਲਾਤਾਂ ਵਿੱਚ ਸੀ, ਜਸ਼ਨ ਦਾ ਤੁਹਾਨੂੰ ਕਦੋਂ ਪਤਾ ਲੱਗਾ ਵੀ ਜਸ਼ਨ ਘਰੋਂ ਚਲਾ ਗਿਆ ਵਾ?
ਮੈਂ ਕੰਮ 'ਤੇ ਲੱਗਾ ਅਤੇ ਮੈਨੂੰ ਸ਼ਾਮੀ ਪਤਾ ਲੱਗਾ ਵਾ।
ਕਿਹੜੀ ਜਗ੍ਹਾ?
ਇਹ ਮਸੱਪਾ ਚਾਲੀ 'ਚ ਉੱਥੇ ਕੰਮ ਕਰਨੇ ਅਬੂ ਧਾਬੀ ਵਿੱਚ, ਅਤੇ ਮੁੜ ਕੇ ਮੈਨੂੰ ਪਤਾ ਲੱਗਾ ਅਤੇ ਮੁੜ ਕੇ ਕੰਮ ਨੂੰ ਜੀਅ ਨਹੀਂ ਕੀਤਾ ਮੇਰਾ। ਫਿਰ ਮੈਂ ਅਗਲੇ ਦਿਨ ਛੁੱਟੀ ਕੀਤੀ, ਨਾ ਹੀ ਅਗਲੇ ਮੈਂ ਜਾਂਦਾ, ਮੈਂ ਰੋਣ ਆ ਗਿਆ। ਮੈਂ ਆਪਣੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਮੇਰਾ ਛੁੱਟੀ ਦਾ ਟਾਈਮ ਮੇਰੇ ਕਰੋ। ਉਹਨਾਂ ਛੁੱਟੀ ਦਾ ਕੀਤਾ ਫਿਰ ਮੇਰਾ ਕੱਲ੍ਹ ਜਾ ਕੇ ਮੇਰਾ ਕੰਮ ਬਣਿਆ ਫਿਰ।
ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਪਿਤਾ ਜੇ, ਪਿਓ ਵਾਸਤੇ ਬੜਾ ਦੁੱਖ ਦੀ ਗੱਲ ਹੁੰਦੀ ਆ, ਕਿਉਂਕਿ ਬੱਚੇ ਪਾਲ ਪੋਸ ਕੇ ਵੱਡਿਆਂ ਕੀਤੇ ਹੁੰਦੇ ਨੇ, ਬੜੀ ਜ਼ਿੰਮੇਵਾਰੀ ਹੁੰਦੀ ਆ ਅਤੇ ਬਾਪ ਦਾ ਕਹਿੰਦੇ ਪਿਆਰ ਬੜਾ ਹੁੰਦਾ ਪੁੱਤ ਨਾਲ। ਜਦੋਂ ਜਵਾਨ ਪੁੱਤ ਹੋ ਜੇ, ਜਦੋਂ ਸੁਨੇਹਾ ਮਿਲਿਆ ਵੀ ਜਸ਼ਨ ਘਰੋਂ ਚਲ ਗਿਆ ਵਾ, ਉਸ ਬਾਪ 'ਤੇ ਕੀ ਬੀਤੀ ਸੀ?
ਹਾਂਜੀ ਹਾਂਜੀ। ਬਹੁਤ ਮਾੜੀ ਬੀਤੀ, ਪਰ ਮੈਂ ਤਾਂ ਉੱਦਣ ਦੇ ਉੱਦਣ ਹੀ ਐਤਵਾਰ ਹੀ ਗੱਲ ਕਰਨ ਡਿਆ, ਅਜੇ ਮੈਂ ਕਿਸੇ ਨੂੰ ਦੱਸਣ ਡਿਆ, ਮੈਂ ਮੈਂ ਆਪਣੇ ਮੁੰਡੇ ਨੂੰ ਸਟੈਂਡ ਕਰਨਾ ਇੱਥੇ। ਮੈਂ ਲ- ਕੰਮ ਮੈਂ ਕਰਨਾ, ਲਾਇਸੈਂਸ ਮੈਂ ਬਣਾਉਣਾ ਡਰਾਈਵਰੀ ਦਾ ਇੱਥੇ, ਇਹਨੂੰ ਡਰਾਈਵ ਦਾ ਲਾਇਸੈਂਸ ਬਣਾਉਣਾ, ਡਰਾਈਵਰੀ ਸਿਖਾਉਣੀ ਮੈਂ।
ਹੂੰ ਹੂੰ
ਮੈਂ ਉਹਦਾ ਸ਼ੌਕ ਪੂਰਾ ਕਰਨਾ, ਸਟੈਂਡ ਕਰਨਾ ਮੈਂ ਜਿੰਨਾ ਚਿਰ ਮੈਂ ਜੀਂਦਾ ਵਾਂ।
ਹੂੰ ਠੀਕ ਹੈ।
ਅਤੇ ਮੈਨੂੰ ਕੀ ਪਤਾ ਮੈਂ ਨਾ ਭਾਣਾ ਵਰਤ ਜਾਣਾ ਵਾ ਉਹਨਾਂ ਨੂੰ। ਉਦਣ ਹੀ ਇਹ ਕੰਮ ਹੋ ਗਿਆ ਜਿੱਦਣ ਮੈਂ ਗੱਲ ਕਰਨ ਡਿਆ।
ਤੇ ਮੈਨੂੰ ਇਸ ਸੁਪਨੇ ਕਿੰਨੇ ਕੁ ਵੇਖੇ ਸੀ ਜਸ਼ਨ ਵਾਸਤੇ ਵੀ ਜਸ਼ਨ ਵੱਡੇ ਹੋਊਗਾ, ਆਪਣੇ ਨਾਲ ਕਾਰੋਬਾਰ ਤੇ ਸੈੱਟ ਕਰਾਂਗੇ, ਘਰ ਦਾ ਮਾਹੌਲ ਹੋਊ ਚੰਗਾ ਹੋਊਗਾ, ਘਰ ਦੀ ਗਰੀਬੀ ਦੂਰ ਹੋ ਜਾਊਗੀ?
ਹਾਂਜੀ, ਸੁਪਨੇ ਬਹੁਤ ਵੇਖੇ ਉਹਦੇ ਨਾਲ ਮੈਂ। ਮੈਂ ਕਿਹਾ ਮੇਰਾ ਸਾਥ ਦਿਆ ਕਰੂ ਮੇਰਾ, ਮੈਂ ਇਕੱਲਾ ਹੀ ਕਮਾਉਣਾ, ਮੇਰਾ ਸਾਥ ਦਊ, ਚੱਲ ਬਰਾਬਰ ਕੰਮ ਚੱਲੂਗਾ। ਕੱਲ੍ਹ ਨੂੰ ਜਗ੍ਹਾ ਲਵਾਂਗੇ, ਉਹ 'ਤੇ ਪਲਾਟ ਕੋਠੀ ਕਾਠੀ ਬਣਾ ਕੇ ਦੇਵਾਂਗੇ ਵਧੀਆ ਇਹਨੂੰ, ਅਤੇ ਸਟੈਂ ਪੂਰਾ ਸਟੈਂਡ ਕਰਨਾ ਇਹਨੂੰ।
ਤੇ ਮੈਨੂੰ ਦੱਸੋ ਵੀ ਕਹਿੰਦੇ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ, ਕਿੰਨਾ ਕੁ ਰੱਬ ਗਾੜੀ ਹੱਥ ਪੱਲਾ ਜੋੜ ਕੇ ਕਿੰਨੀਆਂ ਕੁ ਅਰਦਾਸਾਂ ਬੇਨਤੀ ਕਰਕੇ ਜਸ਼ਨ ਲਿਆ ਸੀ?
ਬੜੀਆਂ ਕੀਤੀਆਂ, ਬਹੁਤ ਚਿਰ ਬਾਅਦ ਹੋਇਆ ਨਾ ਇਹ, ਤਿੰਨਾਂ ਕੁੜੀਆਂ ਨੂੰ ਬਾਅਦ 'ਚ ਹੋਇਆ ਵਾ ਇਹ, ਯਾਨੀ ਕਿ ਅੱਠਾਂ ਨੌਂ ਸਾਲਾਂ ਬਾਅਦ। ਹਾਂਜੀ, ਬੜੀਆਂ ਮਿੰਨਤਾਂ ਕਰਦੇ ਰਹੇ, ਬੜੇ ਥਾਵਾਂ ਜਾਂਦੇ ਰਹੇ ਫਿਰ।
ਤੇ ਮੈਨੂੰ ਦੱਸੋ ਵੀ ਸੁਨੇਹਾ ਕੀ ਦੇਣਾ ਚਾਹੋ ਜਸ਼ਨ ਸ਼ਾਇਦ ਸਾਡੀ ਵੀਡੀਓ ਦੇਖਦਾ ਹੋਵੇ, ਤੁਸੀਂ ਇੱਕ ਪਿਤਾ ਜੇ, ਇੱਕ ਪਿਓ ਤੁਸੀਂ, ਕੀ ਸੁਨੇਹਾ ਦੇਣਾ ਚਾਹੋ ਜਸ਼ਨ ਨੂੰ, ਸ਼ਾਇਦ ਤੁਹਾਡੀ ਵੀਡੀਓ ਵੇਖ ਕੇ ਜਸ਼ਨ ਵਾਪਸ ਆ ਜਾਏ?
ਸੁਨੇਹਾ ਵੀ ਜਿੱਦਾਂ ਗਿਆ ਉੱਦਾਂ ਘਰ ਆ ਜਾਏ, ਕੁਛ ਨਹੀਂ ਕਹਿੰਦੇ ਉਹਨੂੰ। ਅਸੀਂ ਉਹਨੂੰ ਇੱਕ ਦਬਕਾ ਨਹੀਂ ਮਾਰਦੇ, ਨਾ ਕਦੇ ਝਿੜਕਿਆ ਹੀ ਆ, ਨਾ ਝਿੜਕਣਾ ਹੀ ਆ। ਸਾਡਾ ਇੱਕੋ ਇੱਕ ਮੁੰਡਾ ਵਾ ਅਤੇ ਉਹਨੂੰ ਕਿੱਦਾਂ ਝਿੜਕ ਸਕਦੇ ਅਸੀਂ? ਅਸੀਂ ਲਾਡਾਂ ਨਾਲ ਪਾਲਿਆ ਉਹਨੂੰ ਅਤੇ ਇੱਦਾਂ ਨਹੀਂ ਕਰ ਸਕਦੇ। ਇਸ ਨੇ ਇਹੋ ਵੀ ਸਾਡੇ ਘਰ ਵਾਪਸ ਆ ਜੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਉਹਦੇ ਕੋਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਕੀ ਹਾਲਾਤ ਨੇ, ਬਾਪ ਨੂੰ ਪਤਾ ਲੱਗਦਾ ਵੀ ਉਸਦਾ ਪੁੱਤ ਘਰੋਂ ਚਲਾ ਗਿਆ ਵਾ ਤੇ ਨਾਲ ਹੀ ਉਸਦਾ ਬਾਪ ਵਿਦੇਸ਼ ਦੀ ਧਰਤੀ ਤੋਂ ਜਿਹੜਾ ਕਿ ਵਾਪਸ ਆਉਂਦਾ ਵਾ ਆਪਣੇ ਪੁੱਤ ਨੂੰ ਲੱਭਣ ਵਾਸਤੇ। ਬੜੇ ਸੁਪਨੇ ਦੇਖੇ ਨੇ ਪੁੱਤ ਨੇ, ਬਾਪ ਨੇ ਆਪਣੇ ਪੁੱਤ ਵਾਸਤੇ ਵੀ ਉਹਨੂੰ ਦੁਬਈ 'ਚ ਸੈੱਟ ਕਰੂਗਾ, ਕਾਰੋਬਾਰ ਸੈੱਟ ਕਰਾਂਗੇ ਤੇ ਦੋਵੇਂ ਪਿਓ ਪੁੱਤ ਰਲ ਕੇ ਕਮਾਈ ਕਰਾਂਗੇ ਤੇ ਘਰ ਦੀ ਗਰੀਬੀ ਦੂਰ ਕਰਾਂਗੇ। ਪਰ ਜਦੋਂ ਸੁਨੇਹਾ ਮਿਲਦਾ ਵੀ ਜਸ਼ਨ ਘਰੋਂ ਚਲਾ ਗਿਆ ਐਤਵਾਰ ਦਾ, ਉਸ ਬਾਪ ਦੇ ਪੈਰਾਂ ਥੱਲੇ ਜ਼ਮੀਨ ਖਿਸਕੀ ਔਰ ਉਸਦਾ ਕਹਿਣਾ ਵੀ ਮੇਰਾ ਕੰਮ ਕਰਨ ਨੂੰ ਜੀਅ ਨਹੀਂ ਕੀਤਾ ਤੇ ਮੈਂ ਫਲਾਈਟ ਫੜ ਕੇ ਪੰਜਾਬ ਵਾਪਸ ਆ ਗਿਆ। ਤੇ ਹੁਣ ਗੱਲਬਾਤ ਕਰਾਂਗੇ ਭੈਣ ਨਾਲ, ਭੈਣ ਵੀ ਸਾਡੇ ਨਾਲ ਹੈ। ਤਿੰਨਾਂ ਭੈਣਾਂ ਇਕੱਲਾ ਇਕੱਲਾ ਭਰਾ ਆ। ਜਦੋਂ ਭੈਣਾਂ ਨੂੰ ਪਤਾ ਲੱਗਦਾ ਵੀ ਵੀਰ ਘਰੋਂ ਗਿਆ ਵਾ, ਤਿੰਨੇ ਭੈਣਾਂ ਇੱਥੇ ਆ ਜਾਂਦੀਆਂ ਵਾ। ਗੱਲਬਾਤ ਕਰਦੇ ਭੈਣ ਦੇ ਨਾਲ। ਭੈਣੇ, ਜਦੋਂ ਤੁਹਾਨੂੰ ਪਤਾ ਲੱਗਾ ਜਸ਼ਨ ਘਰੋਂ ਚਲਾ ਗਿਆ ਸੀ, ਤੁਹਾਡੇ ਕੀ ਕੀ ਬੀਤੀ ਸੀ?
ਅਸੀਂ ਪਹਿਲਾਂ ਸੋਚਿਆ ਸੀ ਵੀ ਇੱਥੇ ਹੀ ਹੋਣਾ ਵਾ, ਜਾਂਦਾ ਨਹੀਂ ਹੁੰਦਾ ਬਾਹਰ। ਅਸੀਂ ਕਿਹਾ ਚੱਲ ਉਹਦਾ ਵੀ ਦਿਲ ਕਰ ਆਇਆ ਹੋਣਾ ਖੇਡਣ ਲਈ, ਕੀ ਪਤਾ ਖੇਡਣ ਹੀ ਗਿਆ ਹੋਵੇ ਬਾਹਰ ਕਿਤੇ।
ਹੂੰ
ਪਰ ਫਿਰ ਬਾਅਦ 'ਚ ਜਦੋਂ ਉੱਧਰੋਂ ਪਤਾ ਲੱਗਾ ਵੀ ਇਹ ਆ, ਮੇਰੀ ਛੋਟੀ ਸਿਸਟਰ ਕਹੀ ਜਾਂਦੀ ਵੀ ਗਵਾਂਢੀਆਂ ਵੱਲ ਟੀ ਵੀ ਵੇਖਣ ਗਿਆ ਹੈ, ਅਤੇ ਜਦੋਂ ਪਤਾ ਲੱਗਾ ਵੀ ਉਹ ਕਹਿੰਦੇ ਸਾਡੇ ਘਰ ਸਵੇਰ ਦਾ ਨਹੀਂ ਆਇਆ, ਫਿਰ ਸਾਨੂੰ ਟੈਨਸ਼ਨ ਪੈ ਗਈ ਕਿ ਕਿੱਥੇ ਗਿਆ।
ਹੂੰ ਹੂੰ
ਫਿਰ ਮੇਰੇ ਹਸਬੈਂਡ ਉਸੇ ਵੇਲੇ ਮੋਟਰਸਾਈਕਲ ਲੈ ਕੇ ਸਾਰੇ ਪਿੰਡ ਦੇ ਘੇਰੇ ਘੇਰੇ ਵੇਖ ਕੇ ਆਏ, ਕਿਤੇ ਨਹੀਂ ਹੈਗਾ।
ਹੂੰ
ਅਸੀਂ ਇੱਥੇ ਹੀ ਰਹਿੰਦੇ ਜਦੋਂ ਦੇ ਡੈਡੀ ਬਾਹਰ ਗਏ ਨਾ, ਕਿ ਘਰ ਫਿਰ ਘਰ ਵੀ ਕੋਈ ਚਾਹੀਦਾ, ਭੈਣ ਭਰਾ ਇਕੱਲੇ ਆ।
ਹੂੰ
ਅਸੀਂ ਉਹ ਦਿਨ ਗੁਰਦੁਆਰੇ ਚਲੇ ਗਏ ਤਰਨ ਤਾਰਨ ਸਾਢੇ ਗਿਆਰਾਂ ਵਜੇ। ਦਸ ਮਿੰਟਾਂ ਬਾਅਦ ਸਾਡੇ ਮਗਰੋਂ ਅਨੂ ਆਂਦੀ ਉਸੇ ਵੇਲੇ ਤਿਆਰ ਹੋ ਕੇ ਚਲੇ ਗਿਆ। ਪਹਿਲੇ ਮੰਜੇ 'ਤੇ ਆਂਦੀ ਸੋਚੀ ਪਿਆ ਸੀ ਅਤੇ ਇੱਕਦਮ ਉੱਠਿਆ ਵਾ ਬੁੜਕ ਕੇ ਮੰਜੇ ਤੋਂ ਅਤੇ ਪਰਨਾ ਬੰਨ੍ਹ ਲਿਆ ਢੱਠਾ ਜਿਹਾ, ਸਹੀ ਵੀ ਨਹੀਂ ਕੀਤਾ, ਜਿਹੜੇ ਕੱਪੜੇ ਪਾਏ ਉਹਦੇ ਉੱਤੋਂ ਦੀ ਕੱਪੜੇ ਪਾ ਕੇ ਅਤੇ ਉਸੇ ਵੇਲੇ ਘਰੋਂ ਚਲੇ ਗਿਆ। ਰੋਟੀ ਨਹੀਂ ਖਾਧੀ, ਕੁਛ ਨਹੀਂ ਖਾਧਾ, ਸਿਰਫ ਪਾਣੀ ਪੀ ਕੇ ਅਤੇ ਉਸੇ ਵੇਲੇ ਤੁਰ ਪਿਆ।
ਤੇ ਮੈਨੂੰ ਦੱਸ ਭੈਣ, ਰੱਖੜੀ ਨੇੜੇ ਆ ਰਹੀ ਆ, ਭੈਣ ਭਰਾਵਾਂ ਦਾ ਬੜਾ ਪਿਆਰ ਹੁੰਦਾ ਰੱਖੜੀ ਦੇ ਤਿਉਹਾਰ 'ਤੇ, ਹਰ ਭੈਣਾਂ ਉਡੀਕ ਕਰਦੀਆਂ ਹੁੰਦੀਆਂ ਵੀ ਸਾਲ ਬਾਅਦ ਰੱਖੜੀ ਹੁੰਦੀ ਆ, ਭੈਣ ਭਰਾ ਦਾ ਪਿਆਰ ਦਾ ਪ੍ਰਤੀਕ ਹੁੰਦਾ ਵਾ। ਬੜੇ ਸੁਨੇਹੇ ਆਉਂਦੇ ਨੇ ਭਰਾਵਾਂ ਦੇ ਭੈਣਾਂ ਦੇ ਪਿਆਰ ਦਾ, ਅਤੇ ਕਦੇ ਸੋਚਿਆ ਹੋਊਗਾ ਵੀ ਰੱਖੜੀ ਨੇੜੇ ਆ ਰਹੀ ਆ, ਸਾਰੀਆਂ ਭੈਣਾਂ ਜਾ ਕੇ ਭਰਾ ਨੂੰ ਰੱਖੜੀ ਬੰਨਾਂਗੇ, ਭਰਾ ਕੋਲ ਗਿਫਟ ਵੀ ਲਵਾਂਗੇ, ਬੜਾ ਹੁੰਦਾ ਇਸ ਭੈਣਾਂ ਨੂੰ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਮੈਂ ਮੇਰੇ ਤੋਂ ਉਹਦੇ ਆਏ ਸਾਲ ਹੀ ਸਭ ਤੋਂ ਪਹਿਲਾਂ ਮੈਂ ਵੱਡੀ, ਉਹਨੇ ਮੇਰੇ ਕੋਲ ਰੱਖੜੀ ਬਣਵਾਉਣੀ, ਫਿਰ ਉਹਨੇ ਕਹਿਣਾ ਮੈਂ ਛੋਟੀ ਕੋ, ਫਿਰ ਦੂਜਿਆਂ ਕੋ ਬਣਾਉਣੀ, ਪਹਿਲਾਂ ਪ੍ਰੀਤ ਤੂੰ ਆ ਰੱਖੜੀ ਲੈ ਕੇ। ਹੁਣ ਵੀ ਮੈਂ ਰੋਜ਼ ਹੀ ਇੱਕ ਇੱਕ ਦਿਨ ਗਿਣਦੀ ਵੀ ਉੱਨੀ ਤਰੀਕ ਕਿੱਦਣ ਆਉਣੀ। ਫਿਰ ਮੈਂ YouTube 'ਤੇ ਮਹੂਰਤ ਭਰ ਕੇ ਵੇਖਿਆ ਕਿਹੜਾ ਮਹੂਰਤ ਸਹੀ ਆ। ਮੈਂ ਜਸ਼ਨ ਨੂੰ ਕਿਹਾ, ਮੈਂ ਜਸ਼ਨ ਐਤਕੀ ਮੈਂ ਤੈਨੂੰ ਸਵੇਰੇ ਨਹੀਂ ਰੱਖੜੀ ਬੰਨ੍ਹਣੀ, ਮੈਂ ਸ਼ਾਮ ਨੂੰ ਰੱਖੜੀ ਬੰਨੂੰਗੀ। ਰੋਜ਼ ਹੀ ਇੱਕ ਇੱਕ ਦਿਨ ਮੈਂ ਗਿਣਦੀ, ਹੁਣ ਵੀ ਮੇਰਾ ਇੰਨਾ ਦਿਲ ਟੁੱਟਾ ਨਾ ਵੀ ਕਿੱਥੇ ਗਿਆ ਮੇਰਾ ਵੀਰ, ਅਜੇ ਤੱਕ ਨਹੀਂ ਘਰੇ ਆਇਆ। ਤੇ ਬੜਾ ਜ਼ਿਆਦਾ ਮਨ ਪਰੇਸ਼ਾਨ ਹੋਇਆ ਵੀ ਜਿੱਥੇ ਵੀ ਹੈਗਾ ਸਾਨੂੰ ਫੋਨ ਕਰਦੇ, ਜਾਂ ਮੈਨੂੰ ਮੰਮੀ ਨਾਲ ਗੁੱਸਾ ਆ ਜਾਂ ਕਿਸੇ ਨਾਲ ਗੁੱਸਾ ਜਾਂ ਮੈਂ ਤੁਹਾਡੇ ਤੋਂ ਗੁੱਸੇ ਆ, ਮੈਨੂੰ ਕੋਈ ਵੀ ਗੱਲ ਆ ਫੋਨ ਕਰਕੇ ਦੱਸ ਦੇ। ਜਿੱਥੇ ਜਾਂਦਾ ਹੁੰਦਾ ਸੀ ਉਹ ਮੈਨੂੰ ਉਹਨੇ ਦੱਸਣਾ ਹੁੰਦਾ ਸੀ। ਮੈਂ ਵੀ ਨਹੀਂ ਘਰ ਹੈਗੀ, ਮੈਂ ਘਰ ਹੁੰਦੀ ਉਹਨੇ ਜਾਣਾ ਨਹੀਂ ਬਿਨਾਂ ਪੁੱਛਿਆਂ ਤੋਂ, ਜਾਂ ਉਸੇ ਵੇਲੇ ਉਹਨੇ ਦੱਸ ਦੇਣਾ ਕਿ ਮੈਂ ਇੱਥੇ ਚੱਲਿਆ, ਮੰਮੀ ਨੂੰ ਤੂੰ ਦੱਸ ਦੀ।
ਭੈਣ, ਕਿਸ ਤਰ੍ਹਾਂ ਦੇਖਦੀ ਹੋ? ਕਹਿੰਦੇ ਵੀ ਭੈਣ ਭਰਾ ਦਾ ਪਿਆਰ ਬਹੁਤ ਹੁੰਦਾ ਆਪਸ 'ਚ, ਛੋਟੇ ਛੋਟੇ ਰਿਸ਼ਤੇ ਹੁੰਦੇ ਨੇ, ਲੜਾਈਆਂ ਝਗੜੇ ਹੁੰਦੇ ਨੇ ਆਪਸ 'ਚ, ਤੇ ਭੈਣਾਂ ਦਾ ਬਹੁਤ ਭਰਾ ਪਿਆਰ ਆ, ਭਰਾਵਾਂ ਨਾਲ ਬੜਾ ਪਿਆਰ ਹੁੰਦਾ ਆਪਸ 'ਚ। ਕੋਈ ਤੁਹਾਡੇ ਨਾਲ ਕੋਈ ਦੁੱਖ ਸਾਂਝਾ ਕੀਤਾ ਹੋਵੇ, ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਕੀਤਾ ਹੋਵੇ, ਜਾਂ ਤੁਹਾਨੂੰ ਕੋਈ ਯਾਦ ਆਉਂਦੀ ਹੋਵੇ ਭਰਾ ਨਾਲ ਬਚਪਨ ਦੀਆਂ ਗੱਲਾਂ ਚੇਤੇ ਆਉਂਦੀਆਂ ਹੋਣ, ਕਿਸ ਤਰ੍ਹਾਂ ਤੁਸੀਂ ਭੈਣ ਭਰਾ ਖੇਡਦੇ ਹੁੰਦੇ ਸੀ, ਕਿਸ ਤਰ੍ਹਾਂ ਇੱਕ ਦੂਜੇ ਨੂੰ ਮਨਾਉਂਦੇ ਹੁੰਦੇ ਸੀ, ਕੋਈ ਗੱਲਬਾਤ?
ਨਹੀਂ, ਕੋਈ ਗਿਲਾ ਸ਼ਿਕਵਾ ਨਹੀਂ। ਸ਼ਨੀਵਾਰ ਐਤਵਾਰ ਇਹ ਘਰੋਂ ਗਿਆ ਵਾ ਤੇ ਸ਼ਨੀਵਾਰ ਅਸੀਂ ਤੇ ਛੇਹਰਟੇ ਹੀ ਘੁੰਮਦੇ ਰਹੇ। ਪਹਿਲਾਂ ਮੈਂ ਸੂਟ ਸਟਿਚਿੰਗ ਲਈ ਦਿੱਤਾ, ਉੱਥੇ ਅਸੀਂ ਗਏ। ਫਿਰ ਮੇਰੀ ਛੋਟੀ ਬੇਟੀ ਨੂੰ ਟੀਕਾ ਲੱਗਣਾ ਸੀ, ਉਹਨੂੰ ਲਵਾਉਣ ਗਏ। ਤੇ ਫਿਰ ਆਂਦਾ ਮੈਂ ਖਾਣਾ, ਗੋਲ ਗੱਪੇ ਉੱਥੋਂ ਖਾਧੇ। ਇਹਨੇ ਮੇਰੇ ਨਾਲ ਕੁਝ ਨਹੀਂ ਮੈਨੂੰ ਦੱਸਿਆ ਕਿ ਜਾਂ ਪ੍ਰੀਤ ਮੈਂ ਕੱਲ੍ਹ ਜਾਣਾ ਵਾ, ਮੈਨੂੰ ਪੈਸਿਆਂ ਦੀ ਲੋੜ ਨਾ ਕੁਛ, ਕੋਈ ਗੱਲ ਹੀ ਨਹੀਂ ਮੇਰੇ ਨਾਲ ਇਹਨੇ ਕੀਤੀ, ਕੁਝ ਨਹੀਂ ਮੈਨੂੰ ਦੱਸਿਆ ਇਹਨੇ।
ਤੇ ਭੈਣ ਜੀ, ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੋਗੇ ਕਿ ਤੁਸੀਂ ਭੈਣ ਹੋ ਪ੍ਰੀਤ, ਸ਼ਾਇਦ ਤੁਹਾਡੇ ਕਹਿਣੇ ਤੇ ਅ, ਜਸ਼ਨ ਵਾਪਸ ਆ ਜਾਏ, ਇੱਕ ਭੈਣ ਹੋਊਗੀ, ਭੈਣ ਭਰਾ ਦਾ ਪਿਆਰ ਹੁੰਦਾ ਆਪਸ 'ਚ, ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜਸ਼ਨ ਨੂੰ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਿੰਦੀ ਵੀ ਚੱਲ ਜਿੱਥੇ ਵੀ ਹੈਗਾ ਘਰੇ ਆ ਜਾ, ਜੇ ਤੂੰ ਗੁੱਸੇ ਵੀ ਆ ਤੈਨੂੰ ਕੁਛ ਨਹੀਂ ਕਹਿੰਦਾ, ਕੋਈ ਨਹੀਂ ਕੁਛ ਕਹਿੰਦਾ, ਤੂੰ ਘਰੇ ਆ ਜਾ, ਝਿੜਕਾਂ ਤੋਂ ਵੀ ਨਾ ਡਰ, ਫੋਨ ਹੀ ਕਰਦੇ, ਇੱਕ ਮਿਸ ਕਾਲ ਹੀ ਮਾਰ ਦੇ, ਪਤਾ ਲੱਗ ਜਾਏਗਾ ਵੀ ਤੂੰ ਕਿੱਥੇ ਆ। ਕਿ ਮੰਮੀ ਦਾ ਨੰਬਰ ਵੀ ਉਹਨੂੰ ਯਾਦ, ਹੋਰ ਤੇ ਕਿਸੇ ਦਾ ਨੰਬਰ ਨਹੀਂ ਉਹਨੂੰ ਯਾਦ ਵੀ। ਫੋਨ ਕਰਕੇ ਕਹਿ ਦੇ ਮੰਮੀ ਮੈਂ ਆਹ ਪਰੇਸ਼ਾਨੀ ਜਾਂ ਤਾਂ ਦੀਦੀ ਮੈਂ ਆਹ ਪਰੇਸ਼ਾਨੀ 'ਚ ਮੇਰੇ ਕੋਲ ਪੈਸੇ ਨਹੀਂ ਹੈਗੇ ਜਾਂ ਕਿੱਦਾਂ, ਮੈਨੂੰ ਇੱਥੋਂ ਆ ਕੇ ਲੈ ਜਾਓ।
ਤੇ ਭੈਣੇ, ਰੱਬ ਦੇ ਅਗਾੜੀ ਅਰਦਾਸ ਬੇਨਤੀ ਕਰਦੀ ਆ ਵੀ ਰੱਖੜੀ ਤੋਂ ਪਹਿਲਾਂ ਪਹਿਲਾਂ ਭਰਾ ਤੇਰਾ ਵਾਪਸ ਆ ਜਾਏ, ਜਿਸ ਤਰ੍ਹਾਂ ਪਹਿਲੀ ਵਾਰ ਖੁਸ਼ੀ ਨਾਲ ਇਸ ਘਰ 'ਚ ਰੱਖੜੀਆਂ ਬੰਨ੍ਹੀਆਂ ਜਾਂਦੀਆਂ ਸੀ, ਉਸੇ ਤਰ੍ਹਾਂ ਰੱਖੜੀ ਬੰਨ੍ਹੀ ਜਾਵੇ।
ਹਾਂਜੀ, ਮੈਂ ਤੇ ਅਸੀਂ ਰਾਤੀ ਸਾਢੇ ਨੌ ਵਜੇ ਆਏ ਘਰ, ਤਰਨ ਤਾਰਨ ਗਏ ਗੁਰਦੁਆਰੇ, ਉੱਥੇ ਜੋਤ 'ਚ ਘਿਓ ਪਾ ਕੇ ਆਏ ਕਿ ਬਾਬਾ ਜੀ ਮੇਰਾ ਵੀਰ ਘਰ ਆ ਜਾਏ, ਮੈਂ ਉਹਨੂੰ ਉੱਥੇ ਮੱਥਾ ਟਿਕਾਉਣ ਲੈ ਕੇ ਆਊਂਗੀ, ਨਾਲ ਮੈਂ ਲੱਡੂਆਂ ਦਾ ਡੱਬਾ ਚੜਾ ਕੇ ਜਾਊਂਗੀ। ਉੱਥੇ ਸੁੱਖ ਕੇ ਆਏ, ਕਿੰਨਾ ਟਾਈਮ ਅਰਦਾਸ ਕੀਤੀ, ਸਾਰੇ ਜਾਣੇ ਅਸੀਂ ਗਏ ਆ, ਹਨੇਰੇ ਹੀ ਫਿਰ ਆਏ ਅਸੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਭੈਣਾਂ ਦੇ ਅੱਖਾਂ 'ਚ ਵੀ ਅੱਥਰੂ ਨੇ। ਭੈਣ ਪ੍ਰੀਤ ਦਾ ਕਹਿਣਾ ਵੀ ਉਸ ਨਾਲ ਬਹੁਤ ਪਿਆਰ ਸੀ, ਵੱਡੀ ਭੈਣ ਸੀ, ਹਮੇਸ਼ਾ ਰੱਖੜੀ ਪਹਿਲੋਂ ਜਸ਼ਨ ਉਹ ਬੰਨ੍ਹਦੀ ਸੀ ਅਤੇ ਹੁਣ ਹੀ ਬੜੇ ਚਾਵਾਂ ਦੇ ਨਾਲ ਰੱਖੜੀ ਦਾ ਤਿਉਹਾਰ ਸੀ, ਕਹਿੰਦੇ ਵੀ ਦਿਨ ਗਿਣਦੀ ਸੀ ਵੀ ਕਦੋਂ ਰੱਖੜੀ ਆਵੇ ਤੇ ਮੈਂ ਆਪਣੇ ਜਸ਼ਨ ਨੂੰ ਭਰਾ ਨੂੰ ਰੱਖੜੀ ਬੰਨ੍ਹਾਂ। ਕਹਿੰਦੀ ਮੈਂ ਮਹੂਰਤ ਤੱਕ ਚੈੱਕ ਕਰ ਰਹੀ ਸੀ ਵੀ ਕਿਹੜਾ ਚੰਗਾ ਮਹੂਰਤ ਹੈ ਜਿਸ ਵਿੱਚ ਰੱਖੜੀ ਬੰਨ੍ਹੀ ਜਾਵੇ, ਪਰ ਕੀ ਪਤਾ ਸੀ ਵੀ ਰੱਖੜੀ ਤੋਂ ਪਹਿਲਾਂ ਭਰਾ ਚਲੇ ਜਾਣਾ।
ਪਰ ਹੁਣ ਵੀ ਭੈਣ ਨੇ ਪਰਮਾਤਮਾ ਗਾੜੀ, ਰੱਬ ਗਾੜੀ ਅਰਦਾਸ ਬੇਨਤੀ ਕੀਤੀ ਆ ਵੀ ਰੱਖੜੀ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਭਰਾ ਵਾਪਸ ਘਰੇ ਆ ਜਾਏ, ਖੁਸ਼ੀਆਂ ਨਾਲ ਇਸ ਘਰ ਵਿੱਚ ਜਿੱਥੇ ਅੱਜ ਗਮੀ ਆ, ਖੁਸ਼ੀਆਂ ਹੋਣ ਇਸ ਘਰ ਵਿੱਚ ਤੇ ਸਾਰੇ ਭੈਣ ਭਰਾ ਚਾਅ ਦੇ ਨਾਲ ਇੱਕ ਦੂਜੇ ਨੂੰ ਰੱਖੜੀ ਬੰਨ੍ਹਣ ਅਤੇ ਹਮੇਸ਼ਾ ਉਹਨਾਂ ਦੀ ਭਰਾ ਦੀ ਲੰਮੀ ਉਮਰ ਰਵੇ, ਤਾਂ ਜੋ ਕਿ ਇਹਨਾਂ ਦਾ ਭੈਣਾਂ ਦਾ ਭਰਾ, ਤਿੰਨਾਂ ਦਾ ਇਕੱਲਾ ਇਕੱਲਾ ਭਰਾ ਵਾ, ਹਮੇਸ਼ਾ ਪਰਿਵਾਰ ਵਿੱਚ ਖੁਸ਼ੀਆਂ ਤੇ ਖੇੜੇ ਆਵੇ। ਤੇ ਸਾਡੀ ਵੀ ਖਾਸ ਕਰਕੇ ਜਸ਼ਨ ਨੂੰ ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਲੋਕ ਇਸ ਵੀਡੀਓ ਨੂੰ ਦੇਖਣਗੇ, ਸ਼ਾਇਦ ਇੱਕ ਮਾਂ ਦਾ ਪੁੱਤ, ਸ਼ਾਇਦ ਤਿੰਨਾਂ ਭੈਣਾਂ ਦਾ ਭਰਾ ਲੱਭ ਜਾਵੇ। ਬਸ ਤੁਹਾਡੇ ਸਾਥ ਦੀ ਲੋੜ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਹਲਕਾ ਅਟਾਰੀ ਦੇ ਪਿੰਡ ਰਾਮਪੁਰੇ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਆ। ਇਹ ਜਿਹੜੀ ਪਰਿਵਾਰ ਦੀ, ਜਸ਼ਨਪ੍ਰੀਤ ਨਾਂ ਇਸ ਦਾ ਮੁੰਡੇ ਦਾ, ਸੋਲਾਂ ਸਾਲ ਉਮਰ ਆ। ਐਤਵਾਰ ਘਰੋਂ ਜਾਂਦਾ, ਉਸ ਤੋਂ ਬਾਅਦ ਵਾਪਸ ਨਹੀਂ ਆਉਂਦਾ। ਤੁਸੀਂ ਸੀਸੀਟੀਵੀ ਕੈਮਰਿਆਂ ਵਿੱਚ ਵੇਖ ਸਕਦੇ ਹੋ, ਜਾਣ ਦੀ ਵੀਡੀਓ ਜ਼ਰੂਰ ਆਈ ਆ, ਪਰ ਉਸ ਤੋਂ ਬਾਅਦ ਨਾ ਪਰਿਵਾਰਕ ਮੈਂਬਰ ਨੂੰ ਫੋਨ ਆਇਆ, ਨਾ ਹੀ ਕੋਈ ਕਿਸੇ ਤਰ੍ਹਾਂ ਦਾ ਸੁਨੇਹਾ ਮਿਲਿਆ ਵੀ ਮੈਂ ਕਿੱਥੇ ਆ, ਕਿੱਥੇ ਨਹੀਂ ਆ। ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਜਿਹੜੇ ਵੀ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਪਤਾ ਲੱਗਦਾ, ਉਹ ਸਾਰੇ ਆ ਕੇ ਪਤਾ ਲੈ ਰਹੇ ਨੇ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਇਹ ਵੀਡੀਓ ਜਸ਼ਨ ਤੱਕ ਪਹੁੰਚ ਜਾਏ ਅਤੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।